ਜਦੋਂ ਵੀ ਚਾਰ ਪੰਜਾਬੀ ਸਿਰ ਜੁੜਦੇ ਆ, ਖਾਸ ਤੌਰ ਤੇ ਆਸਟਰੇਲੀਆ ਦੀ ਧਰਤੀ ਦੇ ਉੱਤੇ, ਤਾਂ ਉਹ ਇਹ ਗੱਲ ਕਰਦੇ ਆ ਵੀ ਬਸ ਹੁਣ ਛੇ ਕੁ ਮਹੀਨੇ ਰਹਿ ਗਏ, ਬੈਂਕਾਂ ਮੋੜਾਂ ਪਾਉਣ ਵਾਲੀਆਂ, ਇਹ ਤੋਂ ਪਹਿਲਾਂ ਪਹਿਲਾਂ ਘਰ ਖਰੀਦ ਲਓ ਤੇ ਨਹੀਂ ਮੁੜ ਕੇ ਪ੍ਰਾਪਰਟੀਆਂ ਦੇ ਰੇਟ ਹੈਗੇ ਆ ਬਹੁਤ ਵੱਧ ਜਾਣੇ, ਮੁੜ ਕੇ ਹੱਥ ਨਹੀਂ ਆਉਣਾ।
ਹੂੰ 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 ਮੁੜ ਕੇ ਹੱਥ ਨਹੀਂ ਆਉਣਾ ਕੁਛ।
ਜਿਹੜੀ ਸਾਰੀ ਇਹ ਘਰਾਂ ਦੀ ਖੇਡ ਆ, ਘਰਾਂ ਦੀ ਮਾਰਕੀਟ ਆ, ਇਹ ਇਹ ਚੱਲਦੀ ਆ ਰਿਜ਼ਰਵ ਬੈਂਕ ਵੱਲੋਂ।
ਹੂੰ
ਹੁਣ ਰਿਜ਼ਰਵ ਬੈਂਕ ਦੀ ਜਿਹੜੀ ਗਵਰਨਰ ਜਨਰਲ ਆ, ਉਹਨਾਂ ਨੇ ਇੱਕ ਜਿਹੜੀ ਹੁਣ ਗੱਲਬਾਤ ਕਹਿਤੀ, ਉਹ ਕਹਿੰਦੀ ਵੀ ਸਾਡੇ ਤੋਂ ਆਸ ਨਾ ਰੱਖਿਓ ਕਿ ਵੀ ਭਾਈ ਛੇਤੀ ਬੈਂਕਾਂ ਦੇ ਜਿਹੜੇ ਇੰਟਰਸਟ ਰੇਟ ਆ ਤੇ ਉਹ ਡਾਊਨ ਆਉਣਗੇ।
ਹੂੰ ਹੂੰ ਡਿੱਗਣਗੇ। ਹੂੰ
ਇਹਦਾ ਖੇਡ ਕਹਿੰਦੀ ਇਦਾਂ ਹੀ ਤੁਹਾਨੂੰ ਖੇਡਣੀ ਪੈਣੀ ਹੈ ਅਗਲੇ ਦੋ ਢਾਈ ਤਿੰਨ ਸਾਲ, ਸੌਖੇ ਰਹੋ।
ਹੂੰ ਔਖੇ ਰਹੋ ਤੇ ਭਾਵੇਂ ਸੌਖੇ।
ਕਹਿੰਦੀ ਭਾਈ ਜੇ ਤੁਹਾਥੋਂ ਨਹੀਂ ਅਫੋਰਡ ਹੁੰਦੇ ਘਰ ਵੇਚ ਦਿਓ।
ਇਹ ਹੈ ਜੀ ਸੁਖਪ੍ਰੀਤ ਕੌਰ ਡਾਰਵਿਨ ਦੇ ਵਿੱਚ।
ਹੂੰ
ਉੱਥੋਂ ਦੇ ਇੱਕ ਨਾ ਜਿਹੜੀ ਕੰਪਨੀ ਹੈ ਕੋਈ ਕੈਸੀਓ ਕੰਸਟਰਕਸ਼ਨ ਕਰਕੇ, ਤੇ ਸੁਖਪ੍ਰੀਤ ਕੌਰ ਨੇ ਕੀ ਕੀਤਾ ਕਿ ਇਹਨੇ ਨਾ ਕੰਟਰੈਕਟ ਕਰ ਲਿਆ ਉਸ ਕੰਪਨੀ ਦੇ ਨਾਲ ਅਕਤੂਬਰ ਵੀਹ ਸੌ ਇੱਕੀ ਦੇ ਵਿੱਚ।
ਜੀ ਜੀ
ਪੇਮੈਂਟ ਕਰਤੀ ਉਹਨੇ ਦਾ ਇੱਕ ਸੱਠ ਹਜ਼ਾਰ ਰੁਪਏ ਡਾਲਰ ਉਹਨੇ ਕਰਤਾ, ਕਿਸ਼ਤਾਂ ਕਿਸ਼ਤਾਂ ਦੇ ਇੱਕ ਲੱਖ ਸੱਠ ਹਜ਼ਾਰ ਦੇਤਾ, ਫਿਰ ਬਾਹਠ ਹਜ਼ਾਰ ਉਹਨਾਂ ਨੇ ਹੋਰ ਕਿਸ਼ਤ ਮੰਗੀ ਉਹਨਾਂ ਨੇ ਵੀ ਇੰਨੀ ਦਿਓ।
ਹਾਂ, ਕਿਉਂਕਿ ਕਿਸ਼ਤਾਂ 'ਚ ਕੰਮ ਬਰੈਕਟਾਂ 'ਚ ਜਾਣਾ ਹੁੰਦਾ ਪੈਸੇ। ਹੂੰ
ਤੇ ਉਹਦੇ ਨਾਲ ਫਿਰ ਪਤਾ ਕੀ ਕੀਤਾ ਉਸ ਜਿਹੜੀ ਕੰਸਟਰਕਸ਼ਨ ਕੰਪਨੀ ਹੈ ਕੈਸੀਓ ਵਾਲੇ ਨੇ, ਉਹਨਾਂ ਨੇ ਨਾ ਫਿਰ ਜਦੋਂ ਉਹ ਜਿਹੜਾ ਐਗਰੀਮੈਂਟ ਸੀ ਟਰਮੀਨੇਟ ਕਰਤਾ।
ਜੀ ਹੂੰ
ਤੇ ਹੁਣ ਉਹ ਕਹਿੰਦੇ ਵੀ ਮੈਨੂੰ ਜਿਹੜਾ ਇਹ ਇਸ ਤਰੀਕੇ ਦੇ ਨਾਲ ਜਿਹੜਾ ਘਰ ਲੈਣਾ ਸੀ ਕਿਤੇ, ਮੈਂ ਸੋਚਿਆ ਸੀ ਵੀ ਮੇਰਾ ਘਰ ਬਣ ਜਾਊਗਾ। ਉਹ ਕਹਿੰਦੇ ਵੀ ਜੇ ਮੈਨੂੰ ਹੁਣ ਮੈਂ ਉਹ ਸਾਰੀ ਡੀਲ ਛੱਡ ਕੇ ਨਵਾਂ ਬਿਲਡਰ ਹਾਇਰ ਕਰਦੀ ਹਾਂ ਤਾਂ ਮੈਨੂੰ ਘੱਟੋ ਘੱਟ ਦੋ ਲੱਖ ਡਾਲਰ ਦਾ ਰਗੜਾ ਲੱਗਣਾ ਉਹ 'ਚ।
ਹੂੰ ਪਰਥ ਦੇ ਗੁਰੂ ਘਰ ਨੇ ਜਿਹੜੇ ਕੇਨਿੰਗ ਵੇਲ ਸਬਰਬ ਦੇ ਵਿੱਚ ਪੈਂਦੇ ਆ, ਉੱਥੇ ਟਹਿਣਾ ਸਾਹਿਬ ਇੱਕ ਵੀਹ ਸਾਲਾ ਨੌਜਵਾਨ ਨੇ, ਕਿਉਂਕਿ ਜਿਹੜਾ ਗ੍ਰਿਫਤਾਰ ਹੋਇਆ ਹੁਣ, ਹਾਂ ਉਹਦੇ ਆਧਾਰ ਤੇ ਉਹਨੇ ਕਹਿੰਦੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਹੈ।
ਹੂੰ ਹੂੰ ਗ੍ਰਿਫਤਾਰ ਹੋਇਆ, ਆਪਾਂ ਉਹਦੇ ਬੇਸ ਤੇ ਚੱਲਦੇ ਹਾਂ। ਹੁਣ ਜਿਵੇਂ ਕਾਫੀ ਗੁਰੂ ਘਰ ਇੱਥੇ ਹੈਗੇ ਆ, ਜਿਵੇਂ ਟਾਰਨਟ ਗੁਰੂ ਘਰ ਹੈ ਹਨਾ, ਤੇ ਆਪਣੇ ਹੋਰ ਜਿਵੇਂ ਕਰੇਗੀ ਬਰਨ ਹੈ, ਇਹਨਾਂ ਸਾਰਿਆਂ ਨੇ ਸਹਿਮਤੀ ਪ੍ਰਗਟ ਕਰਤੀ ਕਿ ਦਸ ਤਰੀਕ ਨੂੰ ਆਪਣੇ ਮੈਲਬਰਨ ਦੇ ਵਿੱਚ ਉੱਥੇ ਜਿਹੜਾ ਫੈਡਰਲ ਸਕੁਏਅਰ ਹੈ ਉੱਥੇ ਗਿਆਰਾਂ ਵਜੇ ਦਾ ਟਾਈਮ ਦਿੱਤਾ, ਤੇ ਫਿਰ ਅਗਾਂਹ ਅੱਗੇ ਮੇਰੇ ਖਿਆਲ ਲਾਇਬ੍ਰੇਰੀ ਤੱਕ ਵੀ ਮਾਰਚ ਕਰਨਾ ਉਹ, ਤੇ ਉੱਥੇ ਫਿਰ ਸਾਰਾ ਇਹ ਸਾਰਾ ਇੱਕ ਤਰ੍ਹਾਂ ਦਾ ਪ੍ਰੋਟੈਸਟ ਪ੍ਰੈਸ਼ਰਾਈਜ਼ ਕਰਨਾ ਗੌਰਮੈਂਟ ਨੂੰ ਵੀ ਇਸ ਜਿਹੜਾ ਸੀਰੀਅਸ ਇਸ਼ੂ ਹੈਗਾ ਸਾਡੇ ਸਿੱਖ ਧਰਮ ਭਾਈਚਾਰੇ ਦਾ, ਤੇ ਇਹਨੂੰ ਤੁਸੀਂ ਆਪਣੇ ਢੰਗ ਦੇ ਨਾਲ ਹੈਂਡਲ ਕਰੋ।
ਹੂੰ ਜੀ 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 ਜੀ। Sea seven Australia ਨਾਲ ਔਜਨਾਮਾ ਪ੍ਰੋਗਰਾਮ ਦੇ ਵਿੱਚ ਸਾਂਝ ਪਾਉਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ ਤੇ ਇਹਦੇ ਨਾਲ ਹੀ ਮੈਂ ਆਪਣੇ ਸਾਥੀ ਅਵਤਾਰ ਸਿੰਘ ਟਹਿਣਾ ਹੋਰਾਂ ਨੂੰ ਬੇਨਤੀ ਕਰਾਂ, ਟਹਿਣਾ ਸਾਹਿਬ ਸਾਡੇ ਦਰਸ਼ਕਾਂ ਨੂੰ ਬੁਲਾਓ ਫਤਿਹ ਜੀ।
ਹਾਂਜੀ, ਬਹੁਤ ਧੰਨਵਾਦ ਆਨੰਦ ਜੀ। ਮੇਰੇ ਵੱਲੋਂ ਸੀ ਸੈਵਨ ਆਸਟਰੇਲੀਆ ਨਾਲ ਜੁੜੇ ਸਾਰੇ ਹੀ ਮੈਂਬਰਾਂ ਦਾ, ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਸਵਾਗਤ ਕਰਦੇ।
ਜੀ ਟਹਿਣਾ ਸਾਹਿਬ, ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਣੇ ਨਾ ਇਹ ਪੰਜਾਬੀਆਂ ਦੇ ਵਿੱਚ ਇੱਕ ਚਰਚਾ ਚੱਲਦੀ ਹੈ।
ਹੂੰ ਹੂੰ
ਜਦੋਂ ਆਪਾਂ ਆਪਾਂ ਪਹਿਲਾਂ ਵੀ ਇਹਦੇ ਤੇ ਗੱਲ ਕਰ ਚੁੱਕੇ ਹਾਂ, ਜਦੋਂ ਵੀ ਚਾਰ ਪੰਜਾਬੀ ਸਿਰ ਜੁੜਦੇ ਆ, ਖਾਸ ਤੌਰ ਤੇ ਆਸਟਰੇਲੀਆ ਦੀ ਧਰਤੀ ਦੇ ਉੱਤੇ, ਤਾਂ ਉਹ ਇਹ ਗੱਲ ਕਰਦੇ ਆ ਵੀ ਬਸ ਹੁਣ ਛੇ ਕੁ ਮਹੀਨੇ ਰਹਿ ਗਏ, ਬੈਂਕਾਂ ਮੋੜਾਂ ਪਾਉਣ ਵਾਲੀਆਂ, ਇਹ ਤੋਂ ਪਹਿਲਾਂ ਪਹਿਲਾਂ ਘਰ ਖਰੀਦ ਲਓ ਤੇ ਨਹੀਂ ਮੁੜ ਕੇ ਪ੍ਰਾਪਰਟੀਆਂ ਦੇ ਰੇਟ ਹੈਗੇ ਆ ਬਹੁਤ ਵੱਧ ਜਾਣੇ, ਮੁੜ ਕੇ ਹੱਥ ਨਹੀਂ ਆਉਣਾ।
ਹੂੰ ਹੂੰ ਮੁੜ ਕੇ ਹੱਥ ਨਹੀਂ ਆਉਣਾ ਕੁਛ।
ਵੈਸੇ ਜਿਹੜੀ ਇਹ ਪ੍ਰਾਪਰਟੀ ਹੈ ਨਾ, ਜਾਂ ਜਿਹੜੀ ਇਹ ਜਿਹੜੀ ਸਾਰੀ ਗੇਮ ਚੱਲਦੀ, ਇਹ ਆਮ ਲੋਕਾਂ ਦੇ ਵੱਸ ਦਾ ਰੋਗ ਨਹੀਂ।
ਹੂੰ ਸਹੀ ਗੱਲ।
ਆਮ ਲੋਕ ਇਹਦੇ ਬਾਰੇ ਪ੍ਰੈਡਿਕਸ਼ਨ ਨਹੀਂ ਕਰ ਸਕਦੇ, ਆਮ ਲੋਕ ਇਹ ਜੂਆ ਖੇਡ ਸਕਦੇ, ਇਹਦੇ 'ਚ ਜਿੱਤ ਸਕਦੇ ਆ ਜਾਂ ਹਾਰ ਸਕਦੇ।
ਖੇਡ ਸਕਦੇ ਹਾਂ, ਸਹੀ ਗੱਲ, ਜਾਂ ਹਾਰ ਸਕਦੇ, ਦੋ ਹੀ ਆਪਸ਼ਨ ਆ, ਇੱਧਰ ਜਾਂ ਉੱਧਰ।
ਹਾਂ, ਹਨਾ ਜੀ, ਇੱਧਰ ਜਾਂ ਉੱਧਰ। ਪਰ ਫਿਰ ਵੀ ਜਿਹੜੇ ਇਹ ਕੁਝ ਗੱਲਾਂ ਜਿਨ੍ਹਾਂ ਦੇ ਬਣਾ ਦੇ ਉੱਤੇ ਆਪਾਂ ਭਵਿੱਖ ਦਾ ਰੋਡ ਮੈਪ ਤੈਅ ਕਰਦੇ ਹਾਂ, ਉਹਦੀ ਆਪਾਂ ਚਰਚਾ ਕਰਾਂਗੇ।
ਹੂੰ ਹੂੰ
ਕਿਉਂਕਿ ਜਿਹੜੀ ਸਾਰੀ ਇਹ ਘਰਾਂ ਦੀ ਖੇਡ ਆ, ਘਰਾਂ ਦੀ ਮਾਰਕੀਟ ਆ, ਇਹ ਇਹ ਚੱਲਦੀ ਆ ਰਿਜ਼ਰਵ ਬੈਂਕ ਵੱਲੋਂ।
ਹੂੰ ਸਹੀ ਗੱਲ।
ਰਿਜ਼ਰਵ ਬੈਂਕ ਕੀ ਹੈ ਕਿ ਮਤਲਬ ਦੇਸ਼ ਦੀ ਸਭ ਤੋਂ ਵੱਡੀ ਬੈਂਕ, ਜਿਹੜੀ ਇੱਥੋਂ ਦੀਆਂ ਛੋਟੀਆਂ ਬੈਂਕਾਂ ਨੂੰ, ਵਿਚਕਾਰਲੀਆਂ ਬੈਂਕਾਂ ਨੂੰ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਹੈਗੀ ਫੰਡਿੰਗ ਕਰਦੀ ਹੈ।
ਹੂੰ ਹੂੰ
ਜਿਹੜੀ ਰਿਜ਼ਰਵ ਬੈਂਕ ਪੈਸਾ ਦਿੰਦੀ ਹੈ, ਉਹਦੇ ਆਧਾਰ ਦੇ ਉੱਤੇ ਅੱਗੇ ਫਿਰ ਜਿਹੜੀ ਲੈਂਡਿੰਗ, ਯਾਨੀ ਕਿ ਉਹ ਬੈਂਕਾਂ ਅੱਗੇ ਪੈਸਾ ਵੰਡਦੀਆਂ ਨੇ।
ਉਹ ਜਿਵੇਂ ਨਹੀਂ ਆੜ੍ਹਤੀਆ ਦਿੰਦਾ ਵਿਆਜ ਜੱਟ ਨੂੰ, ਵਿਆਜ ਤੇ ਪੈਸੇ, ਤੇ ਫਿਰ ਉਹਦੀ ਸਾਡੀ ਸਾਡੀ ਖੇਤੀ ਤੁਰਦੀ ਹੈ।
ਹਾਂਜੀ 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 ਖੇਤੀ ਤੁਰਦੀ ਹੈ।
ਹਾਂ
ਇਹਦੇ 'ਚ ਵੀ ਕੀ ਹੈਗਾ ਕਿ ਬਹੁਤੇ ਸੋਰਸਸ ਬੈਂਕਾਂ ਦੇ ਆਪਣੇ ਹੁੰਦੇ ਆ, ਕਿਉਂਕਿ ਉਹ ਜਦੋਂ ਜਿਹੜਾ ਉਹ ਵਿਆਜ ਦੇ ਤਹਿਤ ਰੁਪਈਆ ਬਣਾਉਂਦੇ ਆ, ਜਾਣੀ ਵਿਆਜ ਜਿਹੜਾ ਪੈਸਾ ਆਉਂਦਾ ਉਹਨੂੰ ਵੀ ਲਾਉਂਦੇ ਆ, ਪਰ ਉਹਨਾਂ ਕੋਲੇ ਕੋਈ ਇੱਕ ਨਾਲ ਦੀ ਨਾਲ ਜਿਹੜੀ ਆਪਣੀ ਵੀ ਜਿਹੜੇ ਜਿਵੇਂ ਆਪਾਂ ਆਪਣੇ ਖਾਤਿਆਂ ਦੇ ਵਿੱਚ ਵੀਹ ਹਜ਼ਾਰ, ਦਸ ਹਜ਼ਾਰ, ਪੰਜ ਹਜ਼ਾਰ ਜਿੰਨੇ ਵੀ ਡਾਲਰ ਪੈਂਦੇ ਆ ਖਾਤਿਆਂ 'ਚ ਪਏ ਹੁੰਦੇ ਆ, ਉਹ ਐਫ ਡੀਆਂ ਪਈਆਂ ਹੁੰਦੀਆਂ, ਉਹਨੂੰ ਵੀ ਇਹ ਯੂਜ਼ ਕਰਦੇ, ਉਹ ਵੀ ਅੱਗੇ ਇਨਵੈਸਟਮੈਂਟ 'ਚ ਲਾਉਂਦੇ ਆ।
ਹੂੰ ਹੂੰ ਪਏ ਹੁੰਦੇ ਜਾਂ ਐਫ ਡੀਆਂ ਹੁੰਦੀਆਂ ਲੋਕਾਂ ਦੀਆਂ।
ਪਰ ਇਹਦੇ ਨਾਲ ਬੈਂਕਾਂ ਦੇ ਢਿੱਡ ਨਹੀਂ ਭਰਦੇ।
ਹੂੰ
ਤੇ ਬੈਂਕਾਂ ਨੂੰ ਇਹ ਸਾਰਾ ਕੁਝ ਚਲਾਉਣ ਦੇ ਲਈ, ਇਹ ਸਾਰਾ ਕੁਝ ਟਹਿਣਾ ਸਾਹਿਬ ਕਰਨ ਦੇ ਲਈ ਰਿਜ਼ਰਵ ਬੈਂਕ ਤੋਂ ਪੈਸਾ ਲੈਣਾ ਪੈਂਦਾ।
ਹੂੰ
ਹੁਣ ਰਿਜ਼ਰਵ ਬੈਂਕ ਦੀ ਜਿਹੜੀ ਗਵਰਨਰ ਜਨਰਲ ਆ, ਉਹਦਾ ਬੀਬੀ ਦਾ ਨਾਂ ਜੇ ਆਪਾਂ ਕਹਿਣਾ ਹੋਵੇ ਤਾਂ ਟਹਿਣਾ ਸਾਹਿਬ ਉਹਦਾ ਨਾਂ ਹੈਗਾ ਮਿਸ਼ਲ ਬੁਲੋਕ।
ਹੂੰ ਬਲੌਕ। ਹੂੰ
ਤਾਂ ਉਹਨਾਂ ਨੇ ਇੱਕ ਜਿਹੜੀ ਹੁਣ ਗੱਲਬਾਤ ਕਹਿਤੀ, ਉਹ ਕਹਿੰਦੀ ਵੀ ਸਾਡੇ ਤੋਂ ਆਸ ਨਾ ਰੱਖਿਓ ਕਿ ਵੀ ਭਾਈ ਛੇਤੀ ਬੈਂਕਾਂ ਦੇ ਜਿਹੜੇ ਇੰਟਰਸਟ ਰੇਟ ਆ ਤੇ ਉਹ ਡਾਊਨ ਆਉਣਗੇ।
ਹੂੰ ਡਿੱਗਣਗੇ। ਹੂੰ
ਇਹਦਾ ਖੇਡ ਕਹਿੰਦੀ ਇਦਾਂ ਹੀ ਤੁਹਾਨੂੰ ਖੇਡਣੀ ਪੈਣੀ ਹੈ ਅਗਲੇ ਦੋ ਢਾਈ ਤਿੰਨ ਸਾਲ, ਸੌਖੇ ਰਹੋ।
ਹੂੰ ਔਖੇ ਰਹੋ ਤੇ ਭਾਵੇਂ ਸੌਖੇ।
ਕਹਿੰਦੀ ਭਾਈ ਜੇ ਤੁਹਾਥੋਂ ਨਹੀਂ ਅਫੋਰਡ ਹੁੰਦੇ ਘਰ ਵੇਚ ਦਿਓ।
ਹੂੰ
ਇਹ ਬੀਬੀ ਦੀ ਇਸ ਸਟੇਟਮੈਂਟ ਤੋਂ ਬਾਅਦ, ਰਿਜ਼ਰਵ ਬੈਂਕ ਦੀ ਗਵਰਨਰ ਦੀ ਸਟੇਟਮੈਂਟ ਤੋਂ ਬਾਅਦ ਟਹਿਣਾ ਸਾਹਿਬ ਮੱਚ ਗਈ ਆਸਟਰੇਲੀਆ ਦੀ ਤਰਥੱਲੀ।
ਹੂੰ ਬਿਲਕੁਲ ਮੰਨਦੇ ਨਹੀਂ।
ਹਾਂ, ਤਰਥੱਲੀ ਮੱਚ ਗਈ। ਤਾਂ ਇਹਦੇ ਤੇ ਹੁਣ ਜਿਹੜੀ ਨਵੀਂ ਬੀਬੀ ਵਿੱਤ ਮੰਤਰੀ ਬਣੀ ਆ, ਕਹਿੰਦੇ ਬੀਬੀਆਂ ਦਾ ਹੀ ਪੇਚਾ ਪੈ ਗਿਆ।
ਠੀਕ।
ਰਿਜ਼ਰਵ ਬੈਂਕ ਦੀ ਗਵਰਨਰ ਵੀ ਬੀਬੀ, ਤੇ ਉਧਰ ਜਿਹੜੀ ਕਹਿੰਦੇ ਆਸਟਰੇਲੀਆ ਦੀ ਵਿੱਤ ਮੰਤਰੀ ਬੀਬੀ, ਉਹ ਬੀਬੀ ਦਾ ਨਾਂ ਹੈਗਾ ਕੈਟੀ ਗਲਕਰ।
ਹਾਂ ਹੂੰ
ਮਾੜਾ ਮੋਟਾ ਨਾਂ 'ਚ ਫਰਕ ਹੋ ਸਕਦਾ ਜੋ ਲੈਣ ਵੇਲੇ।
ਆਹੋ, ਪਿੱਛੇ ਜੇ ਰੀਸ਼ਫਲ ਹੋਈ ਹੈ ਸਾਰੀ ਕੈਬਨਿਟ ਦੇ ਵਿੱਚ।
ਹਾਂਜੀ ਹਾਂਜੀ ਹਨਾ।
ਹਾਂ
ਇਹ ਕਹਿੰਦੇ ਵੀ ਇਹ ਕਹਿੰਦੇ ਵੀ ਇਹ ਤਾਂ ਸਾਨੂੰ ਨਿਰਾਸ਼ ਕਰਨ ਵਾਲੀ ਜਿਹੜੀ ਸਟੇਟਮੈਂਟ ਹੈ, ਕਿਉਂਕਿ ਜੇ ਰਿਜ਼ਰਵ ਬੈਂਕ ਨੇ ਆਪਣੀਆਂ ਮਹਾਰਾਂ ਨਾ ਮੋੜੀਆਂ ਤਾਂ ਮੁਲਕ ਦੀ ਇਕਨੋਮੀ ਦਾ ਬੇੜਾ ਵਹਿ ਜਾਊਗਾ।
ਹੂੰ ਹੂੰ ਹੂੰ
ਕਿਉਂਕਿ ਹੁਣ ਪਿੱਛੇ ਜੇ ਇੱਕ ਰਿਪੋਰਟ ਇਹ ਵੀ ਆਈ ਹੈ ਕਿ ਜਿਹੜੀ ਜਿਹੜੀ ਵਿਕਾਸ ਦਰ ਆ ਪਿਛਲੇ ਦੋ ਦਹਾਕਿਆਂ ਦੀ ਸਭ ਤੋਂ ਘੱਟ ਰਹੀ ਹੈ ਆਸਟਰੇਲੀਆ ਦੀ।
ਘੱਟ ਰਹੇ। ਹੂੰ ਹੂੰ
ਤੇ ਜੇ ਇਦਾਂ ਰਿਹਾ ਤਾਂ ਖੜੋਤ ਆਊਗੀ, ਕਿਉਂਕਿ ਕੱਲਾ ਘਰਾਂ ਦਾ ਕਾਰੋਬਾਰ ਨਹੀਂ, ਇਹਦੇ ਨਾਲ ਟਹਿਣਾ ਸਾਹਿਬ ਬਹੁਤ ਕੁਝ ਚੱਲਦਾ।
ਸਹੀ ਗੱਲ।
ਕਿਉਂਕਿ ਜਿੰਨੀ ਤੁਹਾਡੀ ਮੌਰਗੇਜ ਦੀ ਕਿਸ਼ਤ ਵੱਧ ਹੋਊ, ਤੁਸੀਂ ਦੂਜੇ ਪਾਸੇ ਜਿਹੜੀ ਸਪੈਂਡਿੰਗ ਆ ਘੱਟ ਕਰੋਗੇ।
ਹੂੰ ਹੂੰ ਸਹੀ ਗੱਲ, ਖਰਚੇ ਘਟਾਉਣਗੇ, ਨੱਪ ਘੁੱਟ ਕੇ ਕੰਮ ਚਲਾ ਲਓ।
ਠੀਕ ਹੈ ਜੀ ਗੱਲ, ਖਰਚੇ ਘਟਾਓਗੇ ਤੁਸੀਂ, ਆਪਣੇ ਆਪ ਨੂੰ ਬਚਾਓਗੇ, ਤੁਸੀਂ ਲੰਘਾਓਗੇ, ਉਹਦੇ ਕਰਕੇ ਦੂਜੀ ਇਕਨੋਮੀ ਵੀ ਚੱਲਣੀ ਨਹੀਂ।
ਹੂੰ
ਤਾਂ ਉਹਨਾਂ ਨੇ ਇਹਦੇ ਕਰਕੇ ਹੁਣ ਇੱਕ ਬਾਈ ਤੇ ਤੇਈ ਸਤੰਬਰ ਨੂੰ ਇੱਕ ਮੀਟਿੰਗ ਸੱਦੀ ਹੈ ਵੀ ਭਾਈ ਇਹਦੇ ਬਾਬਤ ਕੁਝ ਕੀਤਾ ਜਾਵੇ।
ਹੂੰ
ਪਰ ਜਿਹੜਾ ਗਵਰਨਰ ਜਨਰਲ ਜਿਹੜੀ ਰਿਜ਼ਰਵ ਬੈਂਕ ਦੀ ਆ, ਉਹਨਾਂ ਨੇ ਟਹਿਣਾ ਸਾਹਿਬ ਇਹਦੇ ਵਿੱਚ ਜਿਹੜੀ ਮੋਟੀ ਜੀ ਜਿਹੜੀ ਗੱਲ ਕਹੀ ਆ, ਮਤਲਬ ਕਹਿਣ ਦਾ ਇਹ ਭਾਵ ਹੈ ਕਿ ਵੀ ਪਹਿਲਾਂ ਵਾਲੀ ਖੁੱਲ੍ਹ ਨਹੀਂ ਮਿਲਣੀ ਕਿ ਜਦੋਂ ਤਿੰਨ ਪਰਸੈਂਟ, ਢਾਈ ਪਰਸੈਂਟ, ਸਾਢੇ ਤਿੰਨ ਪਰਸੈਂਟ, ਜੇ ਹੁਣ ਰਿਜ਼ਰਵ ਬੈਂਕ ਵਾਪਸ ਵੀ ਮੁੜੂਗੀ ਉਹ ਜ਼ੀਰੋ ਪੁਆਇੰਟ ਪੱਚੀ ਪਰਸੈਂਟ ਜਾਂ ਜ਼ੀਰੋ ਪੁਆਇੰਟ ਪੰਜਾਹ ਪਰਸੈਂਟ ਵਾਪਸ ਮੁੜੂ, ਤੇ ਇਹ ਕੁਝ ਲੰਮਾ ਸਮਾਂ ਇੱਥੇ ਜਿਹੜਾ ਹੈਗਾ ਕਿ ਇਹ ਕੀਮਤਾਂ ਸਥਿਰ ਰਹਿਣਗੀਆਂ, ਤਾਂ ਜਿਹਦੇ ਕਰਕੇ ਕਹਿ ਸਕਦੇ ਹਾਂ ਕਿ ਇਹਦੇ ਮੁਤਾਬਕ ਹੀ ਚੱਲਣਾ ਪਊ।
ਹੂੰ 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 ਹੂੰ
ਕਹਿਣ ਦਾ ਭਾਵ ਇਹ ਹੈ ਕਿ ਚੰਗੀਆਂ ਤੋਂ ਚੰਗੀਆਂ ਹਾਲਾਤਾਂ ਦੇ ਵਿੱਚ ਵੀ ਜਿਹੜੀ ਉਹਨਾਂ ਨੇ ਬਿਟਵੀਨ ਦਾ ਲਾਈਨਸ ਨਹੀਂ ਪੜ੍ਹਨਾ ਹੁੰਦਾ, ਜਿਹੜਾ ਆਪਾਂ ਕਹਿ ਦਿੰਦੇ ਹਾਂ ਬਿਟਵੀਨ ਦਾ ਲਾਈਨ, ਜੇ ਆਪਾਂ ਪੜ੍ਹੀਏ ਤਾਂ ਚੰਗੀਆਂ ਤੋਂ ਚੰਗੀਆਂ ਹਾਲਤਾਂ ਦੇ ਵਿੱਚ ਵੀ ਲੋਕ ਇਹ ਆਸ ਨਾ ਰੱਖਣ ਕਿ ਸਾਢੇ ਪੰਜ ਪਰਸੈਂਟ ਤੋਂ ਘੱਟ ਜਿਹੜਾ ਇੰਟਰਸਟ ਰੇਟ ਹੋ ਜਾਊਗਾ।
ਹੂੰ ਹੂੰ ਹਾਂ ਹਾਂ ਹੋ ਜਾਊਗਾ। ਜਿਵੇਂ ਪਹਿਲਾਂ ਜਿਵੇਂ ਛੇ ਤੋਂ ਘੱਟ ਕੇ ਥੱਲੇ ਦੋ ਤਿੰਨ ਪਰਸੈਂਟ ਤਿੰਨ ਪਰਸੈਂਟ ਤੇ ਵੀ ਆ ਗਿਆ ਸੀਗਾ, ਵੀ ਹੁਣ ਤਾਂ ਆਨੀ ਦਵਾਨੀ ਵਾਲੀ ਗੱਲ ਹੀ ਹੈ।
ਹਾਂ ਹਾਂ ਆਨੀ ਦਵਾਨੀ ਵਾਲੇ, ਹਾਂਜੀ। ਸੋ ਕਹਿਣ ਦਾ ਇਹ ਭਾਵ ਹੈ ਕਿ ਜਿਹੜੀ ਆਪਾਂ ਲੋਲੀਪੌਪ ਵੰਡਦੇ ਆ, ਜਦੋਂ ਆਪਾਂ ਚਾਰ ਭਰਾ ਬਹਿੰਦੇ ਆ, ਕੋਈ ਗੱਲ ਨਹੀਂ, ਕੇਰਾਂ ਔਖਾ ਸੌਖਾ ਹੋ ਕੇ ਤੂੰ ਮਿਲੀਅਨ ਦਾ ਸੌਦਾ ਮਾਰ ਲਾ, ਇੰਟਰਸਟ ਰੇਟ ਘਟ ਜਾਣੇ ਆ।
ਹੂੰ ਹੂੰ ਸਹੀ ਗੱਲ ਹੈ,
ਤੇ ਇਹ ਕਿਸੇ ਦਾ ਕਿਰਪਾ ਕਰਕੇ ਬੇਨਤੀ ਹੈ ਹੱਥ ਜੋੜ ਕੇ ਸਾਡੇ ਵੱਲੋਂ, ਇਹ ਲੋਲੀਪੌਪ ਨਾ ਫੜਿਓ, ਆਪਦੀ ਜੇਬ ਦੇ ਮੁਤਾਬਕ ਫੈਸਲਾ ਲਿਓ।
ਸਹੀ ਗੱਲ ਹੈ।
ਜੇ ਤੁਹਾਨੂੰ ਪੁੱਗਦੀ ਆ ਤਾਂ ਫੜ ਲਿਓ, ਜੇ ਨਹੀਂ ਪੁੱਗਦੀ ਤਾਂ ਭਾਈ ਇਹ ਕੋਈ ਕਿਸੇ ਦੇ ਕਹਿਣ ਮੁਤਾਬਕ ਕਰਨ ਵਾਲੀ ਲੋੜ ਨਹੀਂ।
ਹੂੰ ਹੂੰ
ਇਹ ਵੀ ਨਾ ਕਰਿਓ ਕਿ ਫਲਾਨੀ ਸਟੇਟ ਕੱਟ ਰਹੀ ਹੈ, ਤਿੰਨ ਬਲਾਕ ਬੁੱਕ ਕਰ ਦਿਓ, ਚਾਰ ਬਲਾਕ ਬੁੱਕ ਕਰ ਦਿਓ, ਫਿਰ ਇਹ ਵੱਧ ਕੇ ਵੇਚਾਂਗੇ ਆਪਾਂ ਤਾਂ ਪੰਜ ਪੰਜ ਦਸ ਦਸ ਹਜ਼ਾਰ ਬੁਕਿੰਗ ਦਾ ਦੇਣਾਗਾ, ਉਦੋਂ ਮੁੜ ਕੇ ਪੰਜਾਹ ਪੰਜਾਹ ਹਜ਼ਾਰ ਡਾਲਰ ਉਹਦੇ ਚੋਂ ਮੁਨਾਫਾ ਖੱਟਾਂਗੇ, ਦੋ ਲੱਖ ਡਾਲਰ ਸਿੱਧਾ ਹੀ ਚੱਕ ਲੈਣਾ।
ਹੂੰ ਹਾਂਜੀ ਹਾਂਜੀ ਮੁਨਾ ਸਹੀ ਗੱਲ।
ਇਹ ਵੀ ਕਿਸੇ ਦੇ ਆਖੇ ਮੇਰਾ ਵੀਰ ਨਾ ਲੱਗਿਓ, ਆਪਣੇ ਮੁਤਾਬਕ ਫੈਸਲਾ ਲਿਓ, ਕਿਉਂਕਿ ਆਉਣ ਵਾਲੇ ਦੋ ਸਾਲ ਕਰੂਸ਼ਲ ਨੇ, ਕਾਫੀ ਜਿਹੜੀਆਂ ਚੀਜ਼ਾਂ, ਕਾਫੀ ਤਬਦੀਲੀਆਂ, ਕਾਫੀ ਕੁਛ ਜਿਹੜਾ ਹੈਗਾ ਕਿ ਬਣਨ ਵਾਲੀਆਂ ਨੇ। ਉਧਰ ਹੀ ਟਹਿਣਾ ਸਾਹਿਬ, ਇਹਦੇ ਨਾਲ ਹੀ ਆਪਾਂ ਖਬਰ ਇੱਕ ਹੋਰ ਜੋੜ ਦਈਏ।
ਹੂੰ ਹੂੰ
ਉਹ ਕਹਿੰਦੇ ਵੀ ਇਹ Australian Council of Trade Union ਨੇ ਇੱਕ ਖੁਲਾਸਾ ਵੀ ਕੀਤਾ।
ਹੂੰ
ਖੁਲਾਸਾ ਉਹਨਾਂ ਨੇ ਕੀਤਾ ਹੈ ਕਿ ਜਦੋਂ ਦੇ ਇੰਟਰਸਟ ਰੇਟ ਵੱਧ ਗਏ ਤੇ ਬੈਂਕਾਂ ਨੇ ਜਿਹੜਾ ਪੈਸਾ ਗਾ ਇੱਥੋਂ ਦੀਆਂ ਨੇ ਉਹ ਪਹਿਲਾਂ ਹੀ ਚੱਕਿਆ ਹੋਇਆ ਸੀ ਉਹਨਾਂ ਕੀਮਤਾਂ ਤੇ, ਕਿਉਂਕਿ ਬੈਂਕਾਂ ਨੇ ਤਿੰਨ ਤਿੰਨ ਸਾਲ ਲਈ, ਪੰਜ ਪੰਜ ਸਾਲ ਲਈ ਫਿਕਸ ਚੱਕੇ ਹੋਏ ਸੀ ਪੈਸੇ।
ਹੂੰ ਠੀਕ ਹੈ।
ਇਹ ਦੁਨੀਆ ਭਰ ਦੇ, ਇਹ ਨਹੀਂ ਹੈਗਾ ਵੀ ਇਕੱਲੀ ਰਿਜ਼ਰਵ ਬੈਂਕ ਲੈਂਡਿੰਗ ਕਰਦੀ ਹੈ, ਇਹ ਹੋਰ ਮੁਲਕਾਂ ਦੀਆਂ ਜਾਂ ਹੋਰ ਵਿੱਤੀ ਸੰਸਥਾਵਾਂ ਜਾਂ ਕਈ ਇਨਵੈਸਟਮੈਂਟ ਫੋਰਮਸ ਹੁੰਦੀਆਂ ਨੇ, ਫੋਰਮ ਜਿਹੜੀਆਂ ਹੁੰਦੀਆਂ ਨੇ, ਉਹਨਾਂ ਤੋਂ ਹੀ ਪੈਸਾ ਚੱਕਦੇ ਆ।
ਹੂੰ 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 ਹੂੰ
ਉਹ ਕਹਿੰਦੇ ਵੀ ਇਹਨਾਂ ਨੇ ਜਦੋਂ ਉਹ ਸਾਰਾ ਪੈਨਾਡੈਮਿਕ ਤੇ ਸਾਰਾ ਜਿਹੜਾ ਸੀਨ ਚੱਲਿਆ, ਉਦੋਂ ਟਹਿਣਾ ਸਾਹਿਬ ਪੈਸਾ ਚੱਕ ਲਿਆ ਮੋਟਾ ਸਾਰੇ ਕਿਤੋਂ ਹੀ ਟੋਟਲ, ਜਾਣੀ ਕਹਿ ਦਈਏ ਵੀ ਆਪਾਂ ਇਹ ਨਹੀਂ ਕਹਿ ਸਕਦੇ ਵਰਲਡ ਬੈਂਕ ਗੱਲ ਕਰ ਲਈਏ ਜਾਂ ਜਾਂ ਰਿਜ਼ਰਵ ਬੈਂਕ ਆਫ ਆਸਟਰੇਲੀਆ ਗੱਲ ਕਰ ਲਈਏ, ਜਿੱਥੋਂ ਜਿੱਥੋਂ ਹੀ ਪੈਸਾ ਮਿਲਦਾ।
ਵਰਲਡ ਬੈਂਕ ਦਾ ਸਰ। ਹੂੰ
ਉਹਦੇ ਕਰਕੇ ਆਸਟਰੇਲੀਆ ਦੀਆਂ ਸਾਰੀਆਂ ਛੋਟੀਆਂ ਵੱਡੀਆਂ ਬੈਂਕਾਂ ਨੇ ਜਦੋਂ ਲੋਕ ਔਖੇ ਹੋਏ ਪਏ ਆ, ਲੋਕਾਂ ਦੀ ਘਲਾੜੀ 'ਚ ਬਾਂਹ ਆਈ ਹੋਈ ਪਈ ਆ, ਤਾਂ ਉਹਨਾਂ ਨੇ ਦੋ ਸੌ ਬਾਰਾਂ ਬਿਲੀਅਨ ਡਾਲਰ ਦਾ ਮੁਨਾਫਾ ਕਮਾਇਆ।
ਹੂੰ ਹੂੰ ਵੇਖ ਲਓ।
ਉਹਨਾਂ ਨੇ ਦੋ ਢਾਈ ਪਰਸੈਂਟ ਤਿੰਨ ਪਰਸੈਂਟ ਤੇ ਚੱਕ ਕੇ ਪੈਸਾ, ਹੁਣ ਲੋਕਾਂ ਨੂੰ ਛੇ ਪਰਸੈਂਟ ਤੇ ਜਿਹੜੇ ਦੇ ਰਹੇ ਆ।
ਹੂੰ ਚੱਕ ਕੇ, ਹਾਂਜੀ, ਛੇ ਪਰਸੈਂਟ। ਹੂੰ ਹੂੰ
ਇੱਕ ਇਹ ਵੀ ਇਸ ਜਾਣੀ ਸਿੱਕੇ ਦਾ ਇੱਕ ਪਹਿਲੂ ਇਹ ਵੀ ਆ ਜਿਹਦਾ ਖੁਲਾਸਾ Australian Council of Trade Union ਨੇ ਇੱਕ ਰਿਪੋਰਟ ਦੇ ਵਿੱਚ ਕੀਤਾ।
ਪਹਿਲੋਂ। ਹੂੰ ਹੂੰ ਸੋ ਦਰਅਸਲ ਤੁਸੀਂ ਨਾ ਆਪਾਂ ਨੇ ਗੱਲ ਕੀਤੀ ਵੀ ਲੋਕਾਂ ਦੀ ਘਲਾੜੀ 'ਚ ਬਾਂਹ ਆਈ ਵੀ ਹੈ ਵੀ ਇੰਨਾ ਇੰਟਰਸਟ ਰੇਟ ਹੈ, ਉਹਦੇ ਨਾਲ ਇੱਕ ਹੋਰ ਵੀ ਰਿਪੋਰਟ ਆਈ ਹੈ।
ਹਾਂਜੀ ਹਾਂਜੀ
ਉਹਦੇ ਵਿੱਚ ਇਹ ਆਈ ਹੈ ਕਿ ਲਗਭਗ ਜਿਹੜੇ ਨਾ ਦਸ ਲੱਖ ਲੋਕ, ਨੌ ਲੱਖ ਕੋਈ ਫਿਗਰ ਹੈ, ਪੰਜਾਹ ਇਕਵੰਜਾ ਹਜ਼ਾਰ, ਇਕਹੱਤਰ ਹਜ਼ਾਰ, ਤੇ ਉਹਨਾਂ ਲੋਕਾਂ ਨੂੰ ਨਾ ਯਾਨੀ ਕਿ ਇੱਕ ਤਾਂ ਨਾਰਮਲ ਜੋਬ ਕਰਨੀ ਕਰਨੀ ਹੈ, ਉਹ ਤੋਂ ਇਲਾਵਾ ਪਾਰਟ ਟਾਈਮ ਜਾਂ ਕਦੇ ਹੋਰ ਇੱਧਰ ਉੱਧਰ, ਮਤਲਬ ਸੌ ਤਰ੍ਹਾਂ ਦੇ ਪਾਪੜ ਵੇਲਣੇ ਪੈਂਦੇ ਕਿ ਦਸ ਲੱਖ ਲੋਕ ਇਸ ਤਰ੍ਹਾਂ ਦੇ ਹੈਗੇ ਆ।
ਨੌ ਲੱਖ ਇਕਹੱਤਰ ਹਜ਼ਾਰ। ਹਾਂਜੀ ਹਾਂ, ਤੇ ਇਹ ਗਿਣਤੀ 'ਚ ਕਹਿੰਦੇ ਪਿਛਲੇ ਪੰਜ ਸਾਲਾਂ 'ਚ ਢਾਈ ਲੱਖ ਦਾ ਵਾਧਾ ਹੋ ਗਿਆ, ਪੱਚੀ ਪਰਸੈਂਟ ਦਾ ਵਾਧਾ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਬੜਾ ਉਹ ਗੱਲ ਹੈਗੀ ਹੈ ਵੀ ਚਾਲੀ ਘੰਟੇ ਕੰਮ ਕਰਕੇ ਢਿੱਡ ਪੂਰਾ ਨਹੀਂ ਹੁੰਦਾ, ਨਾਲ ਦੋ ਦਿਨ ਊਬਰ ਚਲਾਓ, ਹਾਂਜੀ, ਜਾਂ ਜਾਂ ਪਾਰਟ ਟਾਈਮ ਸ਼ਾਮ ਨੂੰ ਜਾ ਕੇ ਕਲੀਨਿੰਗ ਦਾ ਕੰਮ ਕਰੋ, ਲਾਓ।
ਹੂੰ ਢਾਈ ਵਾਧਾ ਹੋਇਆ। ਹਾਂ, ਹੂੰ ਵੇਖ ਲਓ। ਹੂੰ ਸਹੀ ਗੱਲ ਨਹੀਂ ਹੁੰਦਾ। ਹਾਂ, ਉਹ ਉਹ ਚਲਾਓ ਜਾਂ ਕੋਈ ਹੋਰ ਪਾਰਟ ਟਾਈਮ ਕਰੋ, ਚਾਰ ਚਾਰ ਘੰਟੇ ਕਿਤੇ ਹੋਰ ਲਾਓ।
ਮਤਲਬ ਇਹ ਟ੍ਰੈਂਡ ਜਾਣੀ ਕਿ ਚੱਲਿਆ ਹੋਇਆ।
ਹੂੰ
ਇਹਦੇ ਨਾਲ ਟਹਿਣਾ ਸਾਹਿਬ ਇੱਕ ਹੋਰ ਵੀ ਦੱਸਿਆ, ਉਹ ਕਹਿੰਦੇ ਵੀ ਇਹ ਇਹ ਜਿਹੜਾ ਤੁਸੀਂ ਚੀਜ਼ ਕਰ ਰਹੇ ਹੋ, ਇਸੇ ਖਬਰ ਦੇ ਵਿੱਚ ਇੱਕ ਚੀਜ਼ ਹੈ, ਉਹ ਕਹਿੰਦੇ ਜਿਹੜੀ ਇਹ ਚੀਜ਼ ਕਰ ਰਹੇ ਆ, ਇਹ ਐਂ ਸਰਕਾਰ ਨੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਵੀ ਨਾ ਕਰੋ ਵੀ ਮੇਰੇ ਕੋਲੇ ਭਾਈ ਦੋ ਜਾਂ ਤਿੰਨ ਖਾਤੇ ਨੇ, ਵੀ ਇੱਕ ਦੀ ਤਨਖਾਹ ਮੈਂ ਉਧਰੋਂ ਪਵਾ ਲੂੰ, ਇੱਕ ਦੀ ਮੈਂ ਇੱਧਰ ਪਾ ਲੂੰ ਤੇ ਮੈਂ ਆਈਂ ਗੇਮ ਜੀ ਚਲਾਈ ਪਾਊਂ।
ਹੂੰ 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 ਹੂੰ
ਉਹ ਕਹਿੰਦੇ ਸੁਪਰ ਐਨੂਏਸ਼ਨ ਵਾਲੇ ਆਪਣੇ ਖਾਤੇ ਚੈੱਕ ਕਰਦੇ ਰਿਹਾ ਕਰੋ, ਉਧਰ ਵੀ ਚੱਪਣ ਧਰਿਆ ਜਾ ਸਕਦਾ ਤੁਹਾਡੇ, ਕਿਉਂਕਿ ਤੁਸੀਂ ਇਨਕਮ ਵਾਲੀ ਬਰੈਕਟ ਦੇ ਵਿੱਚ ਹੋਰ ਤਰੀਕੇ ਨਾਲ ਜਿਹੜਾ ਸਾਰਾ ਕੁਝ ਹੋਊਗਾ।
ਹੂੰ ਹੂੰ <laughs> ਸਹੀ ਗੱਲ ਹੈ ਵੀ ਜਾਂ ਹਾਂ।
ਤੇ ਜਾਂ ਆਪਣੇ ਅਕਾਊਂਟੈਂਟ ਦੀ, ਸੀ ਏ ਦੀ, ਕਿਸੇ ਦੀ ਜਿਹੜਾ ਵਿੱਤੀ ਮਾਮਲਿਆਂ ਦਾ ਮਾਹਰ ਆ, ਉਹਦੀ ਸਲਾਹ ਲਓ, ਕਿਉਂਕਿ ਉਹ ਸਲਾਹ ਹੀ ਤੁਹਾਨੂੰ ਬਚਾ ਸਕਦੇ ਜੇ ਤੁਸੀਂ ਇੱਕ ਤੋਂ ਵੱਧ ਕੰਮ ਕਰ ਰਹੇ ਹੋ।
ਹੂੰ ਹਾਂ, ਤੇ ਇਹਨਾਂ ਵਕਤ ਫਿਰ ਲੈਣੇ ਦੇਣੇ ਪੈ ਜਾਣ।
ਦੇਣੇ ਪੈ ਜਾਣ। ਹਾਂਜੀ, ਤੇ ਇਹ ਜਿਹੜੀ ਚੀਜ਼ ਹੈਗੀ ਹੈ ਟਹਿਣਾ ਸਾਹਿਬ।
ਹੂੰ ਤੇ ਜੋ ਸਾਹਿਬ ਮੰਨ ਲਓ ਤਾਂ ਘਰਾਂ ਦੇ ਨਾਲ ਹੀ ਆਪਾਂ ਗੱਲ ਇੱਕ ਹੋਰ ਕਰਦੇ ਹਾਂ, ਕੋਈ ਜੋੜ ਲਈਏ ਖਬਰ।
ਹਾਂਜੀ
ਇਹ ਹੈਗੀ ਹੈ ਖਬਰ ਬੀਬੀ ਇੱਕ ਸੁਖਪ੍ਰੀਤ ਕੌਰ।
ਜੀ।
ਜਦੋਂ ਆਪਾਂ ਨਹੀਂ ਹੁੰਦਾ ਕਿ ਆਪਾਂ ਕਹਿੰਦੇ ਵੀ ਘਰ ਆਪਦਾ ਕਿ ਲੈਣਾ ਹੈ ਕਿ ਆਪਦਾ ਘਰ ਬਣਾਉਣਾ ਹੈ, ਇਹ ਉਸ ਚੀਜ਼ ਨਾਲ ਜੁੜੀ ਵੀ ਹੈ ਵੀ ਕਈ ਵਾਰੀ ਨਾ ਆਪਾਂ ਕਹਿੰਦੇ ਵੀ ਘਰ ਬਣਾ ਲਾ ਤੇ ਫਲਾਨੀ ਕੰਪਨੀ ਨਾਲ ਕਰ ਲਈ ਡੀਲ ਤੇ ਆਪਾਂ ਕਹਿ ਦਿੰਦੇ ਵੀ ਠੀਕ ਆ ਹੁਣ ਓਕੇ, ਸਾਡੇ ਜਿਹੜੇ ਸੁਪਨਿਆਂ ਦਾ ਘਰ ਬਣ ਜਾਣਾ।
ਹੂੰ ਹੂੰ ਜੀ,
ਕਈ ਵਾਰੀ ਲੈਣੇ ਦੇ ਦੇਣੇ ਉੱਧਰ ਵੀ ਪੈ ਜਾਂਦੇ।
ਪੈ ਜਾਂਦੀ ਹੈ ਜੀ।
ਇਹ ਹੈ ਜੀ ਸੁਖਪ੍ਰੀਤ ਕੌਰ ਡਾਰਵਿਨ ਦੇ ਵਿੱਚ, ਉੱਥੋਂ ਦੇ ਇੱਕ ਨਾ ਜਿਹੜੀ ਕੰਪਨੀ ਹੈ ਕੋਈ ਕੈਸੀਓ ਕੰਸਟਰਕਸ਼ਨ ਕਰਕੇ, ਤੇ ਸੁਖਪ੍ਰੀਤ ਕੌਰ ਨੇ ਕੀ ਕੀਤਾ ਕਿ ਇਹਨੇ ਨਾ ਕੰਟਰੈਕਟ ਕਰ ਲਿਆ ਉਸ ਕੰਪਨੀ ਦੇ ਨਾਲ ਅਕਤੂਬਰ ਵੀਹ ਸੌ ਇੱਕੀ ਦੇ ਵਿੱਚ ਕੰਟਰੈਕਟ ਕਰ ਲਿਆ ਤੇ ਉਹਨਾਂ ਨੂੰ ਪੇਮੈਂਟ ਜਿਹੜੇ ਹਿਸਾਬ ਨਾਲ ਉਹਨਾਂ ਦੀ ਚੱਲਣੀ ਹੁੰਦੀ ਹੈ ਚੱਲ ਗਈ, ਪੇਮੈਂਟ ਕਰਤੀ ਉਹਨੇ ਤਾਂ ਫਿਰ ਇੱਕ ਖਣੀ ਸੱਠ ਹਜ਼ਾਰ ਰੁਪਈਆ ਡਾਲਰ ਉਹਨੇ ਕਰਤਾ ਕਿਸ਼ਤਾਂ ਕਿਸ਼ਤਾਂ ਦੇ ਵਿੱਚ ਲੱਖ ਸੱਠ ਹਜ਼ਾਰ ਦੇਤਾ, ਫਿਰ ਬਾਹਠ ਹਜ਼ਾਰ ਉਹਨਾਂ ਨੇ ਹੋਰ ਕਿਸ਼ਤ ਮੰਗੀ ਉਹਨਾਂ ਨੇ ਵੀ ਇੰਨੀ ਦਿਓ।
ਹੂੰ ਜੀ ਜੀ। ਹੂੰ ਹਾਂ, ਕਿਉਂਕਿ ਕਿਸ਼ਤਾਂ 'ਚ ਕੰਮ, ਬਰੈਕਟਾਂ 'ਚ ਜਾਣਾ ਹੁੰਦਾ ਪੈਸੇ। ਹੂੰ
ਤੇ ਉਹਦੇ ਨਾਲ ਫਿਰ ਪਤਾ ਕੀ ਕੀਤਾ ਉਸ ਜਿਹੜੀ ਕੰਸਟਰਕਸ਼ਨ ਕੰਪਨੀ ਹੈ ਕੈਸੀਓ ਵਾਲੇ ਨੇ, ਉਹਨਾਂ ਨੇ ਨਾ ਫਿਰ ਜਦੋਂ ਉਹ ਜਿਹੜਾ ਐਗਰੀਮੈਂਟ ਸੀ ਟਰਮੀਨੇਟ ਕਰਤਾ, ਕਿਉਂਕਿ ਜਦੋਂ ਉਹਨਾਂ ਇੰਸਟਾਲਮੈਂਟ ਦੇ ਵਿੱਚ ਲਿਖਿਆ ਹੁੰਦਾ ਐਗਰੀਮੈਂਟ ਦੇ ਵਿੱਚ ਜੇ ਤੁਸੀਂ ਇੰਸਟਾਲਮੈਂਟ ਕਰੋ, ਜਦੋਂ ਇੰਸਟਾਲਮੈਂਟ ਰੁਕ ਗਈ ਤਾਂ ਉਹ ਕੈਂਸਲ ਹੋ ਜਾਂਦਾ।
ਜੀ, ਹੂੰ ਜੀ।
ਉਸ ਕੰਪਨੀ ਨੇ ਕਈ ਘਰਾਂ ਦੇ ਨਾਲ ਇਸ ਤਰ੍ਹਾਂ ਦਾ ਹੋਇਆ ਵੀ ਜਿਹੜੇ ਵਿਚਾਰਿਆਂ ਨੇ ਸੁਪਨੇ ਲਏ ਸੀ, ਹੋਰ ਚੋਂ ਗੋਰੇ ਵੀ ਹੈਗੇ ਆ ਸੁਖਪ੍ਰੀਤ ਤੋਂ ਇਲਾਵਾ, ਤਾਂ ਉਹ ਕਹਿੰਦੇ ਨਾ ਵੀ ਹੁਣ ਜਿਹੜਾ ਇਹ ਹੈ ਵੀ ਹੁਣ ਲਗਭਗ ਡੇਢ ਸਾਲ ਹੋ ਗਿਆ ਉਹ ਘਰ ਦੇ ਵਿੱਚ ਨਾ ਜਿਵੇਂ ਉਵੇਂ ਅੱਧ ਵਿਚਾਲੇ ਖੜਾ ਉਹ ਲਟਕਿਆ ਪਿਆ।
ਜੀ ਹੂੰ ਲਟਕਿਆ, ਵਿਚਾਲੇ ਲਟਕਿਆ, ਹਾਂਜੀ।
ਤੇ ਹੁਣ ਉਹ ਕਹਿੰਦੀ ਵੀ ਮੈਨੂੰ ਜਿਹੜਾ ਇਹ ਇਸ ਤਰੀਕੇ ਦੇ ਨਾਲ ਜਿਹੜਾ ਘਰ ਲੈਣਾ ਸੀ ਕਿਤੇ, ਮੈਂ ਸੋਚਿਆ ਸੀ ਵੀ ਮੇਰਾ ਘਰ ਬਣ ਜਾਊਗਾ, ਹੁਣ ਮੈਨੂੰ ਤਾਂ ਇੱਕ ਤਾਂ ਜਿਹੜਾ ਮੈਂ ਪੇ ਕਰਤਾ ਆਲਰੇਡੀ ਚੱਕ ਲਿਆ ਇੱਕ ਲੱਖ ਸੱਠ ਹਜ਼ਾਰ ਜਾਂ ਜਿਹੜਾ ਹੋਰ ਦਿੱਤਾ ਸੀ, ਇੱਕ ਤਾਂ ਮੈਨੂੰ ਉਹਦੀ ਇੰਟਰਸਟ ਸ਼ੁਰੂ ਹੋ ਗਿਆ, ਬੈਂਕ ਮਤਲਬ ਬੈਂਕ ਨੇ ਸ਼ੁਰੂ ਕਰ ਦੇਣਾ ਉਸੇ ਦਿਨ ਤੋਂ।
ਹੂੰ ਹੂੰ
ਦੂਜਾ ਕਹਿੰਦੀ ਮੈਂ ਰੈਂਟਲ 'ਚ ਰਹਿੰਦੀ ਹਾਂ, ਇੱਧਰੋਂ ਮੈਨੂੰ ਰੈਂਟ ਪਈ ਜਾਂਦਾ, ਮੈਂ ਰੈਂਟ ਵੀ ਪੇ ਕਰੀ ਜਾਂਦੀ ਹਾਂ, ਤੇ ਘਰ ਮੇਰਾ ਪਤਾ ਨਹੀਂ ਹਜੇ ਡੇਢ ਸਾਲ ਹੋ ਗਿਆ ਉਹ ਅੱਧ ਵਿਚਾਲੇ ਲਟਕਿਆ।
ਹੂੰ ਜੀ, ਕੀ ਬਣੂਗਾ?
ਉਹ ਕਹਿੰਦੀ ਵੀ ਜੇ ਮੈਨੂੰ ਹੁਣ ਮੈਂ ਉਹ ਸਾਰੀ ਡੀਲ ਛੱਡ ਕੇ ਨਵਾਂ ਬਿਲਡਰ ਹਾਇਰ ਕਰਦੀ ਹਾਂ ਤਾਂ ਮੈਨੂੰ ਘੱਟੋ ਘੱਟ ਦੋ ਲੱਖ ਡਾਲਰ ਦਾ ਰਗੜਾ ਲੱਗਣਾ ਉਹ 'ਚ।
ਹੂੰ ਇਹ ਟਹਿਣਾ ਸਾਹਿਬ, ਇਹ ਜਿਹੜੀ ਇਹ ਭੈਣ ਜੀ ਹੋਰੀ, ਇਹ ਇਕੱਲੇ ਨਹੀਂ ਇਸ ਚੱਕ, ਇਹ ਤਾਂ ਚਲੋ ਮੀਡੀਆ 'ਚ ਆ ਗਏ ਤਾਂ ਕਰਕੇ ਇਹਨਾਂ ਦੀ ਇਹ ਸਟੋਰੀ ਜਿਹੜੀ ਛਪੀ ਹੈਗੀ ਹੈ, ਨਹੀਂ ਤਾਂ ਇਦਾਂ ਦੇ ਸਾਡੇ ਸੈਂਕੜੇ ਭਾਈ ਬੰਧੂ ਨੇ ਜਿਨ੍ਹਾਂ ਨਾਲ ਕੀ ਇਸ ਤਰੀਕੇ ਨਾਲ ਹੋਇਆ।
ਹੂੰ ਮੀਡੀਆ 'ਚ ਆ ਗਏ, ਹਾਂ ਹੂੰ ਹੋਇਆ। ਹਾਂ,
ਤੇ ਮੈਂ ਸਾਡੇ ਬਹਿਬਰੇ ਸਾਡੇ ਗੁਆਂਢ ਵੀ ਇਦਾਂ ਦੋ ਸਾਲ ਬਾਅਦ ਉਹ ਘਰ ਦੀ ਦੁਬਾਰਾ ਕੰਸਟਰਕਸ਼ਨ ਸ਼ੁਰੂ ਹੋਈ ਕਿਉਂਕਿ ਉਹਨਾਂ ਦਾ ਬੈਂਕਰਪਟ ਹੋ ਗਿਆ ਹੈ ਜੀ।
ਹੂੰ ਹੋ ਗਿਆ। ਹਾਂਜੀ। ਹੂੰ
ਤਾਂ ਪਤਾ ਨਹੀਂ ਟਹਿਣਾ ਸਾਹਿਬ ਕੀ ਹੁੰਦਾ। ਇੱਕ ਹੋਰ ਵੀ ਇਹਦੇ ਨਾਲ ਹੀ ਆਪਾਂ ਇੱਕ ਸਲਾਹ ਜੋੜ ਦਈਏ, ਖਾਸ ਤੌਰ ਦੇ ਉੱਤੇ ਜਿਹੜੇ ਪਹਿਲਾ ਘਰ ਬਣਾ ਰਹੇ ਆ ਉਹਨਾਂ ਨੂੰ ਇਸ ਚੱਕਰ 'ਚ ਨਹੀਂ ਫਸਣਾ ਚਾਹੀਦਾ।
ਹੂੰ ਹੂੰ ਨਹੀਂ ਪੈਣਾ ਚਾਹੀਦਾ। ਹਾਂ, ਇੱਕ ਪਾਸੇ ਰੈਂਟ ਭਰਨਾ, ਦੂਜੇ ਪਾਸੇ ਦੂਜੇ ਸਰ ਜਾਂਦਾ ਹਜੇ ਫਿਰ ਵੀ।
ਹਾਂ ਹਾਂ, ਉਹਨਾਂ ਨੂੰ ਜਿਹੜਾ ਹੈਗਾ ਕਿ ਹਮੇਸ਼ਾ ਹੀ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਉਹ ਪਹਿਲਾ ਘਰ ਬਣਿਆ ਬਣਾਇਆ ਖਰੀਦਣ, ਜਿਹੜਾ ਰੈਡੀ ਟੂ ਤੁਸੀਂ ਰੈਡੀ ਟੂ ਤੁਸੀਂ ਐਂਟਰ ਕਰਨਾ ਉੱਥੇ ਵੜ ਗਏ।
ਹੂੰ ਹੂੰ ਖਰੀਦਣਾ, ਰਹਿਣ ਵਾਸਤੇ ਹੋਵੇ। ਹੂੰ ਵੀ ਮਤਲਬ ਕੁੰਜੀਆਂ ਫੜੀਆਂ ਤੇ ਵਿੱਚ ਵੜ ਗਏ, ਬਸ ਸਮਾਨ ਧਰ ਲਿਆ ਜਾ ਕੇ,
ਹਾਂ ਹਾਂਜੀ, ਤਾਂ ਉਹ ਜਿਹੜਾ ਹੈਗਾ ਕਿ ਇਹ ਜਦੋਂ ਤੁਸੀਂ ਦੂਜੀ ਪ੍ਰਾਪਰਟੀ ਜਾਂ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਇਨਵੈਸਟਮੈਂਟ ਪ੍ਰਾਪਰਟੀ, ਜਾਂ ਆਪਾਂ ਕਹਿ ਦਿੰਦੇ ਵੀ ਹੁਣ ਆਪਾਂ ਆਪਣੀ ਮਰਜ਼ੀ ਮੁਤਾਬਕ ਘਰ ਬਣਾਉਣਾ, ਤਾਂ ਤੁਹਾਡੇ ਕੋਲ ਐਸੈਟ ਵੀ, ਤੁਸੀਂ ਆਪਣੇ ਪਹਿਲੇ ਘਰ 'ਚ ਹੀ ਬੈਠੇ ਹੁੰਦੇ ਆ, ਤਾਂ ਫਿਰ ਤੁਸੀਂ ਇਹੋ ਜਿਹਾ ਜਿਹੜਾ ਕਿ ਪੰਗਾ ਲੈ ਸਕਦੇ ਹੋ ਕਿਉਂਕਿ ਤੁਹਾਡੀ ਇਕੁਇਟੀ ਕਾਟੀ ਬਣ ਜਾਂਦੀ ਹੈ ਦੋ ਚਾਰ ਸਾਲਾਂ ਪੰਜਾਂ ਸਾਲਾਂ ਬਾਅਦ।
ਇਨਵੈਸਟਮੈਂਟ ਪ੍ਰੋਪਰ ਮਰਜ਼ੀ ਮੁਤਾਬਕ ਬੈਠੇ ਹਾਂ। ਹੂੰ ਹੂੰ
ਇਹ ਫੈਸਲਾ ਤੁਹਾਨੂੰ ਫੇਰ ਲੈਣਾ ਚਾਹੀਦਾ।
ਤੇ ਇਹ ਮੇਰਾ ਕੰਪਨੀ ਦਾ ਜਿਹੜਾ ਕੰਟਰੈਕਟ ਆ ਉਹ ਵੀ ਬੰਦੇ ਨੂੰ ਬੜੇ ਧਿਆਨ ਦੇ ਨਾਲ ਕਰਨਾ ਚਾਹੀਦਾ ਵੀ ਕੰਪਨੀ ਦਾ ਕ੍ਰੈਡੈਂਸ਼ੀਅਲ ਪਿਛਲਾ ਕੀ ਆ, ਉਹਦਾ ਪਾਸਟ ਹੈ, ਵੇਖ ਕੇ ਨਾ ਚੰਗੀ ਤਰ੍ਹਾਂ।
ਉਹ ਵੀ ਮੈਂ ਤੁਹਾਨੂੰ ਇਹਦੀ ਗੱਲ ਦੱਸਦਾ, ਉਹ ਕਹਿੰਦੇ ਜੀ ਸੱਠ ਪੰਨਿਆਂ ਦਾ, ਸੱਤਰ ਪੰਨਿਆਂ ਦਾ, ਅੱਸੀ ਪੰਨਿਆਂ ਦਾ ਕੰਟਰੈਕਟ ਹੁੰਦਾ ਟਹਿਣਾ ਸਾਹਿਬ।
ਹੂੰ ਹੂੰ
ਹੁਣ ਅੱਸੀ ਪੰਨਿਆਂ ਦਾ ਜਿਹੜਾ ਕੰਟਰੈਕਟ ਆ ਉਹ ਕਿਵੇਂ ਕਿਸ ਤਰੀਕੇ ਨਾਲ ਕੋਈ ਬੰਦਾ ਪੜ੍ਹ ਲੂ, it's hard.
ਹਾਂ, ਉਹ ਤਾਂ ਜਾਣੀ ਕਿ ਆਪਣਾ ਜਿਹੜਾ ਵਕੀਲ ਹਾਇਰ ਕੀਤਾ ਉਹੀ ਦੱਸ ਸਕਦਾ ਵੀ ਕਿਵੇਂ ਹੋ ਸਕਦਾ ਕਿ ਨਹੀਂ, ਤੇ ਹੋ ਸਕਦਾ ਵੀ ਵਕੀਲਾਂ ਨੇ ਵੀ ਪੜ੍ਹਿਆ ਹੋਵੇ ਤੇ ਨਾ ਹੀ ਇੰਨਾ ਪਤਾ ਹੁੰਦਾ ਭਾਈ ਵੀ ਬਾਅਦ ਦੇ ਵਿੱਚ ਹੁਣ ਜੇ ਆਪਾਂ ਜੋ ਕਿਸੇ ਨਾਲ ਡੀਲ ਕਰਦੇ ਹਾਂ, ਪਹਿਲਾਂ ਤਾਂ ਨਹੀਂ ਨੈਗੇਟਿਵ ਹੁੰਦਾ ਬੰਦਾ, ਪਹਿਲਾਂ ਤਾਂ ਬੰਦੇ ਨਹੀਂ ਹੁੰਦਾ ਵੀ ਯਾਰ ਹਾਂ ਮੈਂ ਫਲਾਣੇ ਕੰਪਨੀ ਨਾਲ ਕੰਸਟਰਕਸ਼ਨ ਕੰਪਨੀ ਨਾਲ ਡੀਲ ਕਰ ਲਈ ਹੈ ਤੇ ਮੇਰਾ ਘਰ ਇੰਨੇ ਚਿਰ 'ਚ ਉਹਨਾਂ ਨੇ ਦਿੱਤਾ ਵੀ ਇੰਨੇ ਚਿਰ 'ਚ ਬਣਨਾ ਤੇ ਇੰਨੇ ਚਿਰ 'ਚ ਮੈਂ ਚਾਬੀਆਂ ਫੜ ਲੈਣੀਆਂ, ਜਾ ਕੇ ਤੇ ਜਾ ਕੇ ਬੈਠ ਜਾਣਾ।
ਜੀ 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 ਹਾਂਜੀ ਹਾਂਜੀ ਜੀ।
ਹਾਂਜੀ।
ਟਹਿਣਾ ਸਾਹਿਬ, ਅਗਲੀ ਖਬਰ ਵੀ ਆਪਾਂ ਜਿਹੜੀ ਹੈਗੀ ਕਿ ਉਹ ਸਾਡੇ ਪੰਜਾਬੀਆਂ ਨਾਲ ਬਹੁਤ ਜੁੜੀ ਹੋਈ, ਵੈਸੇ ਤਾਂ ਇਹ ਖੈਰ ਸਾਰਿਆਂ ਨਾਲ ਜੁੜੀ ਹੋਈ ਹੈ, ਪਰ ਪੰਜਾਬੀਆਂ 'ਚ ਇਹ ਚਰਚਾ ਬਹੁਤ ਆ, ਖਾਸ ਤੌਰ ਦੇ ਉੱਤੇ ਜਦੋਂ ਬੱਚੇ ਪੜ੍ਹਾਉਣੇ ਆ ਪ੍ਰਾਈਵੇਟ ਸਕੂਲ ਤੇ ਪਬਲਿਕ ਸਕੂਲ ਨੂੰ ਲੈ ਕੇ।
ਹੂੰ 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 ਹੂੰ
ਇਹਦੇ ਬਾਰੇ ਟਹਿਣਾ ਸਾਹਿਬ ਇੱਕ ਰਿਪੋਰਟ ਆਈ ਆ। ਇਹ ਰਿਪੋਰਟ ਟਹਿਣਾ ਸਾਹਿਬ ਜਿਹੜੀ ਕਹਿੰਦੇ ਏ ਈ ਯੂ, ਜਿਹੜੀ ਕਿ ਆਸਟ੍ਰੇਲੀਅਨ ਐਜੂਕੇਸ਼ਨ ਯੂਨੀਅਨ ਆ, ਉਹਨਾਂ ਦੇ ਹਵਾਲੇ ਨਾਲ ਟਹਿਣਾ ਸਾਹਿਬ ਇਹ ਆਈ ਆ।
ਹੂੰ ਹੂੰ
ਤੇ ਜਿਹੜਾ ਸਕੂਲ ਰਿਸੋਰਸ ਸਟੈਂਡਰਡ ਆ ਉਹਨੂੰ ਜਿਹੜਾ ਇਹਨਾਂ ਨੇ ਮੁੱਖ ਜਿਹੜਾ ਬਣਾਇਆ, ਆਧਾਰ ਬਣਾਇਆ ਵੀ ਆਪਾਂ ਕਹਿੰਦੇ ਹੁੰਦੇ ਆ ਵੀ ਜਿਹੜੀ ਸਰਕਾਰਾਂ ਨੇ ਉਹ ਪਬਲਿਕ ਸਕੂਲਾਂ ਦੀਆਂ ਜਾਂ ਜਿਹਨੂੰ ਆਪਾਂ ਸਰਕਾਰੀ ਸਕੂਲ ਸਿੱਧੇ ਸ਼ਬਦਾਂ 'ਚ ਕਹਿ ਦਈਏ ਵੀ ਉਹਨਾਂ ਦੀਆਂ ਮਾਈ ਬਾਪ ਹੁੰਦੀਆਂ ਨੇ।
ਹੂੰ ਆਧਾਰ ਹੂੰ ਹੂੰ ਸਰਕਾਰੀ ਸਕੂਲ, ਹਾਂ। ਹੂੰ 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 ਹੂੰ
ਪਰ ਆਸਟਰੇਲੀਆ 'ਚ ਕੰਮ ਉਲਟਾ ਗਾ, ਪੁੱਠਾ ਗਾ। ਕਹਿੰਦੇ ਵੀ ਇੱਥੇ ਆਪਣੇ ਜਿਹੜੇ ਆਪਦੇ ਢਿੱਡੋਂ ਜਾਏ ਬੱਚੇ ਆ ਆਸਟ੍ਰੇਲੀਅਨ ਗੌਰਮੈਂਟ ਦੇ, ਯਾਨੀ ਕਿ ਪਬਲਿਕ ਸਕੂਲ, ਸਰਕਾਰੀ ਸਕੂਲ, ਹਾਂ, ਜਿਹੜੀ ਉਹਨਾਂ ਨੂੰ ਕਹਿੰਦੇ ਇਹ ਮਤਰੇਈ ਮਾਂ ਵਾਲਾ ਸਲੂਕ ਕਰਦੀ ਤੇ ਪ੍ਰਾਈਵੇਟ ਸਕੂਲਾਂ ਨੂੰ ਆਪਣਾ ਪੁੱਤ ਮੰਨ ਕੇ ਜਿਹੜੀ ਚੱਲਦੀ ਹੈ।
ਹੂੰ ਗੌਰਮੈਂਟ ਦੇ, ਹਾਂ, ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚੇ, ਪੁੱਤ ਮੰਨ ਕੇ। ਹੂੰ ਹੂੰ
ਤੇ ਇਹਦੇ ਤੇ ਜਿਹੜੀ ਟੀਚਰ ਯੂਨੀਅਨ ਆ, ਉਹਨਾਂ ਨੇ ਵੀ ਟਹਿਣਾ ਸਾਹਿਬ ਕਾਫੀ ਇਤਰਾਜ਼ ਪ੍ਰਗਟ ਕੀਤੇ ਆ। ਹੁਣ ਜਿਹੜੀ ਰਿਪੋਰਟ ਆਈ ਆ ਉਹ ਇਹ ਹੈ ਕਿ ਸਰਕਾਰ ਕਹਿੰਦੇ ਵੀ ਕਾਣੀ ਅੱਖ ਨਾਲ ਵਿਤਰਨ ਕਰਦੀ ਹੈ, ਵੰਡ, ਕਾਣੀ ਵੰਡ ਕਰਦੀ ਹੈ, ਹਨਾ, ਕਾਣੀ ਵੰਡ ਕਰਦੀ ਹੈ।
ਹੂੰ ਹੂੰ ਕਾਣੀ ਵੰਡ। ਹੂੰ
ਕਹਿੰਦੇ ਵੀ ਪ੍ਰਾਈਵੇਟ ਤੇ ਪਬਲਿਕ ਸਕੂਲਾਂ 'ਚ ਫੰਡਿੰਗ ਦਾ ਪਾੜਾ ਇੰਨਾ ਜ਼ਿਆਦਾ ਆ ਕਿ ਪ੍ਰਾਈਵੇਟ ਸਕੂਲਾਂ 'ਚ ਜਿੰਨੇ ਬੱਚੇ ਨੂੰ ਪੈਸੇ ਚਾਹੀਦੇ ਆ ਉਹ ਤੋਂ ਆਏ ਸਾਲ ਦੇ ਚਾਰ ਸੌ ਬਾਹਠ ਡਾਲਰ ਪ੍ਰਤੀ ਬੱਚਾ ਗੌਰਮੈਂਟ ਵੱਧ ਫੰਡਿੰਗ ਕਰਦੀ ਹੈ।
ਹੂੰ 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 ਅੱਛਾ।
ਹਾਂਜੀ। ਦੂਜੇ ਪਾਸੇ ਪਬਲਿਕ ਸਕੂਲ, ਜਿਹਨੂੰ ਸਰਕਾਰੀ ਸਕੂਲ ਕਹਿੰਦੇ ਆ, ਉਹਨਾਂ 'ਚ ਜਿੰਨੇ ਇੱਕ ਬੱਚੇ ਨੂੰ ਪੈਸੇ ਚਾਹੀਦੇ ਆ ਸਾਲ ਦੇ, ਉਹਨੂੰ ਪੱਚੀ ਸੌ ਨੌ ਡਾਲਰ ਘੱਟ ਫੰਡਿੰਗ ਕਰਦੀ ਹੈ।
ਹੂੰ ਹੂੰ
ਜਾਣੀ ਓਵਰਆਲ ਜਿਹੜੀ ਹੈਗੀ ਹੈ ਕਿ ਆਸਟ੍ਰੇਲੀਅਨ ਐਜੂਕੇਸ਼ਨ ਯੂਨੀਅਨ ਦੇ ਕਹਿਣ ਮੁਤਾਬਕ ਵੀ ਜਿਹੜਾ ਸਰਕਾਰੀ ਸਕੂਲਾਂ ਨੂੰ ਇਕੱਤੀ ਪੁਆਇੰਟ ਸੱਤ ਬਿਲੀਅਨ ਡਾਲਰ ਦੀ ਹੋਰ ਫੰਡਿੰਗ ਚਾਹੀਦੀ ਆ, ਜਦੋਂ ਕਿ ਪ੍ਰਾਈਵੇਟ ਸਕੂਲਾਂ ਨੂੰ ਦੋ ਪੁਆਇੰਟ ਇੱਕ ਬਿਲੀਅਨ ਡਾਲਰ ਦੀ ਐਕਸਟਰਾ ਫੰਡਿੰਗ ਹੋ ਰਹੀ ਹੈ।
ਹੂੰ ਐਕਸਟਰਾ ਫੰਡਿੰਗ ਹੋ ਰਹੀ, ਹਾਂ।
ਤਾਂ ਇਹ ਜਿਹੜਾ ਹੈਗਾ ਕਿ ਸਵਾਲ ਵੱਡੇ।
ਵੀ ਇੱਕ ਪਾਸੇ ਤਾਂ ਘਾਟਾ ਉਹਨਾਂ ਨੂੰ ਜਿਹੜੇ ਲੋੜ ਮੁਤਾਬਕ ਪੂਰੇ ਵੀ ਨਹੀਂ ਮਿਲਦੇ, ਤੇ ਇੱਕ ਪਾਸੇ ਜਿੰਨੇ ਉਹਨਾਂ ਨੂੰ ਚਾਹੀਦੇ ਉਦੋਂ ਵੀ ਵੱਧ ਮਿਲ ਰਹੇ ਆ।
ਹਾਂਜੀ ਹਾਂ, ਇਹਦੇ 'ਚ ਉਹਨਾਂ ਨੇ ਹੁਣ ਗੱਲ ਕਿਹਾ ਕਿ ਸਰਕਾਰ ਲੋਕਾਂ ਨੂੰ ਮਜਬੂਰ ਕਰ ਰਹੀ ਹੈ ਕਿ ਆਪਣੇ ਬੱਚਿਆਂ ਨੂੰ ਔਖੇ ਹੋ ਕੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਵੇ।
ਹੂੰ ਹੂੰ
ਤੇ ਇਹ ਇੱਕ ਹੋਰ ਗੱਲ ਆ ਟਹਿਣਾ ਸਾਹਿਬ, ਇਹਦੇ ਵਿੱਚ ਇੱਕ ਜਿਹੜਾ ਫੈਕਟ ਹੋਰ ਜੁੜ ਜਾਂਦਾ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ 'ਚ ਪੜ੍ਹਨ ਵਾਲੇ ਬੱਚਿਆਂ ਦੀ ਗਿਣਤੀ ਦੇ ਵਿੱਚ ਸੱਤ ਫੀਸਦ ਦਾ ਇਜ਼ਾਫਾ ਹੋ ਗਿਆ।
ਹੂੰ ਹੂੰ
ਜਾਣੀ ਕਿ ਔਖੇ ਹੋ ਕੇ ਪੇਰੈਂਟ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਆ।
ਉਹ ਫਿਰ ਮਾਂ ਪਿਓ ਨੂੰ ਵੀ ਹੁੰਦਾ ਤੇ ਵੀ ਚੱਲ ਮੇਰਾ ਬੱਚਾ ਫਿਰ ਉਸ ਸਕੂਲ 'ਚ ਪੜ੍ਹੇ ਜਿੱਥੇ ਵੱਧ ਸੋਰਸਸ ਤੇ ਵੱਧ ਜਿਹਦੇ ਹੈਗੇ ਆ ਨਾ, ਕੁਦਰਤੀ ਗੱਲ ਆ।
ਹਾਂਜੀ, ਸੋ ਉਹ ਉਹ
ਤੇ ਫਿਰ ਫਿਰ ਵੇਖਾ ਵੇਖੀ ਵੀ ਹੋ ਜਾਂਦੀ, ਇਹ ਵੀ ਗੱਲ ਹੈਗੀ ਆ।
ਉਹ ਨਤੀਜਿਆਂ ਦੇ ਆਧਾਰ ਤੇ ਲੋਕ ਫਿਰ ਕਰਦੇ ਆ ਨਾ ਕੀ ਇੱਥੋਂ ਦਾ ਮਤਲਬ ਆ ਰਿਹਾ, ਕਿੰਨੇ ਬੱਚੇ ਕਿੰਨੇ ਨੰਬਰ ਲੈ ਰਿਹਾ, ਕੀ ਪਰਸੈਂਟੇਜ ਜਿਹੜਾ ਸਾਰਾ ਕੁਝ ਆ ਰਿਹਾ।
ਹੂੰ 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 ਹੂੰ
ਇਹਦੇ ਜਿਹੜੀ ਉਹਨਾਂ ਨੇ ਗੱਲ ਕੀਤੀ ਕਿ ਸਰਕਾਰ ਦਾ ਜਿਹੜਾ ਪੈਂਤੜਾ ਕੀ ਹੈ ਐਜੂਕੇਸ਼ਨ ਦਾ, ਉਹ ਕਹਿੰਦੇ ਵੀ ਜਿਹੜਾ ਸਕੂਲ ਬੈਸਟ ਪਰਫਾਰਮ ਕਰਦਾ ਉਹਨੂੰ ਫੰਡਿੰਗ ਜ਼ਿਆਦਾ ਦਿੰਦੀ, ਜਿਹੜਾ ਘੱਟ ਕਰਦਾ ਉਹਨੂੰ, ਹਾਲਾਂਕਿ ਲੋੜ ਉਹਨਾਂ ਨੂੰ ਆ
ਹੂੰ ਜ਼ਿਆਦਾ ਲੋੜ ਉਹਨਾਂ ਨੂੰ, ਹਾਂ। ਪਰ ਇਹਨਾਂ ਦਾ ਵੀ ਇੱਕ ਆਪਦਾ ਕ੍ਰਾਈਟੇਰੀਆ ਹੋਊਗਾ ਨਾ, ਜਿੱਥੇ ਅਧਿਆਪਕ ਵੱਧ ਮਿਹਨਤ ਕਰਦੇ ਆ ਜਾਂ ਕੋਈ ਉਸ ਤਰ੍ਹਾਂ ਦਾ ਕੋਈ ਹੋਊਗਾ।
ਜੀ। ਨਹੀਂ ਨਹੀਂ, ਉਹ ਟਹਿਣਾ ਸਾਹਿਬ ਉਹਦਾ ਕਾਰਨ ਇਹੀ ਆ ਕਿ ਜਿਹੜੇ ਉੱਥੇ ਜਿੱਥੇ ਹੁਣ ਜਿਹੜੇ ਜਿੱਥੇ ਇਕੋਨਮੀ, ਮਤਲਬ ਖਾਸ ਤੌਰ ਤੇ ਕੀ ਹੈ ਕਿ ਜਿਹੜੇ ਪਬਲਿਕ ਸਕੂਲਾਂ ਦਾ ਵੀ ਸਿਸਟਮ ਕੀ ਹੈ ਕਿ ਜਿੱਥੇ ਲੋ ਇਕੋਨਮੀ ਵਾਲੇ ਲੋਕ ਰਹਿੰਦੇ ਆ, ਘੱਟ ਆਮਦਨ ਵਾਲੇ ਲੋਕ ਰਹਿੰਦੇ, ਉਹ ਸਕੂਲ ਦਾ ਹਾਲ ਮਾੜਾ।
ਹੂੰ ਮਾੜਾ ਹੁੰਦਾ।
ਉਹ ਸਕੂਲ ਵੀ ਚੰਗੇ ਹੁੰਦੇ ਜਿੱਥੇ ਕਿ ਲੋਕਾਂ ਦੀ ਜਿਹੜੀ ਇਨਕਮ ਜ਼ਿਆਦਾ ਹੈਗੀ ਤੇ ਕਿਉਂਕਿ ਉਹ ਬੱਚਿਆਂ ਦਾ ਸਕੂਲ ਜਾ ਕੇ ਉਹਨਾਂ ਦਾ ਉਹ ਫੋਲੋ ਅਪ ਕਰਦੇ ਰਹਿੰਦੇ ਆ, ਉਹ ਸਕੂਲ ਵਧੀਆ ਨੇ।
ਹੂੰ ਕਰਦੇ ਰਹਿੰਦੇ ਫੋਲੋ ਅਪ। ਹੂੰ ਹੂੰ
ਕਈ ਲੋਕ ਆਪਾਂ ਨਿਊਜ਼ੀਲੈਂਡ ਵੀ ਦੇਖਿਆ, ਇੱਥੇ ਵੀ ਦੇਖਦੇ ਆ।
ਉਹ ਲੋਅਰ ਸਾਈਡ ਹਾਈ ਸਾਈਡ ਵਾਲੇ ਹੁੰਦੇ ਸੀ ਏਰੀਏ,
ਹਾਂ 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 ਉਹ ਲੋਕ ਉੱਥੇ ਛੱਡ ਕੇ ਘਰ ਕਿਰਾਏ ਤੇ ਲੈ ਕੇ ਬੱਚੇ ਉੱਥੇ ਪੜ੍ਹਾਉਂਦੇ ਆ।
ਉੱਥੇ ਪੈਂਦੇ ਸੀ, ਹਾਂ।
ਸੋ ਇਹ ਇਹ ਜਿਹੜੀ ਚੀਜ਼ ਵੀ ਹੈਗੀ, ਉਹ ਕਹਿੰਦੇ ਵੀ ਇਹਦਾ ਬੈਲੈਂਸ ਸਰਕਾਰ ਵੱਲੋਂ ਬਣਾਇਆ ਜਾਣਾ ਅਤੀ ਜ਼ਰੂਰੀ ਹੈ, ਨਹੀਂ ਤਾਂ ਇਹ ਆਉਣ ਵਾਲੇ ਸਮੇਂ 'ਚ ਖਤਰਨਾਕ ਰੁਝਾਨ ਬਣੂਗਾ।
ਹੂੰ
ਇਹਦੇ ਨਾਲ ਜਿਹੜਾ ਹੈਗਾ ਕਿ ਪਬਲਿਕ ਸਕੂਲਾਂ ਦੀ ਹਾਲਾਤ ਮਾੜੇ ਹੋ ਰਹੇ ਨੇ ਤੇ ਨਾਲ ਦੀ ਨਾਲ ਇਹਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਮਾਰਕ ਇਹਨਾਂ ਨੂੰ ਪੈ ਰਹੀ ਹੈ, ਜਿਹੜੇ ਦੂਰ ਦੁਰੇਡੇ ਪਬਲਿਕ ਸਕੂਲ ਆ, ਉਹਨਾਂ ਵੱਲ ਬਿਲਕੁਲ ਹੀ ਧਿਆਨ ਨਹੀਂ ਦਿੱਤਾ ਜਾ ਰਿਹਾ।
ਹੂੰ ਕੰਟਰੀ ਸਾਈਡ, ਕੰਟਰੀ ਸਾਈਡ ਜਿਹੜੇ ਪਿੰਡ ਪਿੰਡਾਂ 'ਚ, ਨਿੱਕੇ ਨਿੱਕੇ ਟਾਊਨਾਂ ਦੇ ਵਿੱਚ ਹੂੰ
ਕੰਟਰੀ ਸਾਈਡ ਆ, ਟੀਚਰਾਂ ਦੀ ਉੱਥੇ ਘਾਟ, ਇਨਫਰਾਸਟ੍ਰਕਚਰ ਦੀ ਉੱਥੇ ਘਾਟ, ਫੰਡਿੰਗ ਦੀ ਟਹਿਣਾ ਸਭ ਉੱਥੇ ਘਾਟ, ਜਿਹਦੇ ਕਰਕੇ ਕਿ ਉਹਨਾਂ ਏਰੀਆ 'ਚ ਪ੍ਰਾਈਵੇਟ ਸਕੂਲ ਵੀ ਨਹੀਂ ਹੈਗੇ।
ਹੂੰ
ਤੇ ਇੱਕ ਇਹ ਵੀ ਇੱਕ ਨਾਲ ਉਹਨਾਂ ਨੇ ਇੱਕ ਜਿਹੜਾ ਜਿਹੜਾ ਗੱਲ ਕਹੀ ਹੈ ਕਿ ਸ਼ਹਿਰਾਂ ਦੇ ਉੱਤੇ ਬੋਝ ਵੱਧ ਰਿਹਾ ਕਿਉਂਕਿ ਲੋਕ ਕੰਟਰੀ ਸਾਈਡ ਤੋਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਸ਼ਹਿਰਾਂ ਦੇ ਵਿੱਚ ਆ ਕੇ ਬਸਣੇ ਸ਼ੁਰੂ ਹੋ ਗਏ।
ਹੂੰ ਆ ਰਹੇ
ਇਹ ਇੱਕ ਬੈਡ ਇੰਪੈਕਟ ਜਿਹੜਾ ਪੈ ਰਿਹਾ। ਇੱਕ ਪਾਸੇ ਸਰਕਾਰ ਦੀਆਂ ਪਾਲਿਸੀਆਂ ਨੇ, ਨੀਤੀਆਂ ਨੇ, ਵੀਜ਼ੇ ਇੱਦਾਂ ਦੇ ਇੰਟਰੋਡਿਊਸ ਕੀਤੇ ਜਾ ਰਹੇ ਕਿ ਲੋਕ ਵੱਧ ਤੋਂ ਵੱਧ ਜਾ ਕੇ ਜਿਹੜੇ ਹੈਗੇ ਆ ਕਿ ਛੋਟੇ ਟਾਊਨਾਂ 'ਚ, ਰੀਜਨਲ ਏਰੀਆ ਦੇ ਵਿੱਚ ਰਹਿਣ, ਤਾਂ ਕਿ ਜਿਹੜੀ ਵਸੋਂ ਦਾ ਇੱਕ ਵਿਕੇਂਦਰੀਕਰਨ ਹੋਵੇ ਜਾਂ ਕਿ ਉਹਦੀ ਇੱਕ ਬੈਲੈਂਸ ਬਣੇ, ਹਨਾ, ਵੀ ਬੋਝ ਨਾ ਪਵੇ ਵੱਡੇ ਸ਼ਹਿਰਾਂ ਤੇ, ਘਰ ਮਹਿੰਗੇ ਨਾ ਹੋਣ।
ਹੂੰ ਹੋਵੇ ਹਾਂ ਹੂੰ
ਦੂਜੇ ਪਾਸੇ ਸਰਕਾਰ ਆਪਣੀ ਵੰਡ ਹੀ ਇਹੋ ਜਿਹੀ ਕਰਦੀ ਹੈ ਕਿ ਲੋਕ ਮਜਬੂਰ ਹੋ ਕੇ ਸ਼ਹਿਰਾਂ ਵੱਲ ਆ ਰਹੇ ਆ।
ਉਹ ਹੂੰ ਤੋ ਮੈਂ ਨਾ ਅੱਜ ਖਬਰ ਪੜ੍ਹ, ਮੈਂ ਏਰੀਆ ਭੁੱਲ ਗਿਆ, ਉਹ ਸਕੂਲ ਨਾ ਕੰਟਰੀ ਸਾਈਡ, ਉਹ ਵੀ ਸਿਰਫ ਪੰਜ ਬੱਚੇ ਉਸ ਸਕੂਲ 'ਚ, ਕਿਸੇ ਟਾਈਮ ਵੀਹ ਪੱਚੀ ਤੋਂ ਜ਼ਿਆਦਾ ਹੋਣਗੇ, ਤੇ ਪਰ ਅੱਜ ਇਸ ਪਰ ਜਿਹੜੇ ਉਹ 'ਚ ਪੰਜ ਹੀ ਬੱਚੇ ਪੜ੍ਹ ਰਹੇ ਇਸ ਵੇਲੇ।
ਜੀ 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 ਜੀ।
ਹੂੰ
ਟਹਿਣਾ ਸਾਹਿਬ, ਇਹ ਤੋਂ ਬਾਅਦ ਆਪਾਂ ਆਪਣੇ ਸਿੱਖ ਭਾਈਚਾਰੇ ਨਾਲ, ਪੰਜਾਬੀਆਂ ਨਾਲ ਜੁੜੀ ਇੱਕ ਘਟਨਾ ਦੇ ਉੱਤੇ ਚਰਚਾ ਕਰ ਲਈਏ।
ਮੰਦਭਾਗੀ ਘਟਨਾ ਕਹਿ ਸਕਦੇ ਹਾਂ।
ਹਾਂਜੀ, ਪਰਥ ਦੇ ਗੁਰੂ ਘਰ ਨੇ ਜਿਹੜੇ ਕੇਨਿੰਗ ਵੇਲ ਸਬਰਬ ਦੇ ਵਿੱਚ ਪੈਂਦੇ ਆ, ਉੱਥੇ ਟਹਿਣਾ ਸਾਹਿਬ ਇੱਕ ਵੀਹ ਸਾਲਾ ਨੌਜਵਾਨ ਨੇ, ਕਿਉਂਕਿ ਜਿਹੜਾ ਗ੍ਰਿਫਤਾਰ ਹੋਇਆ ਹੁਣ, ਹਾਂ, ਉਹਦੇ ਆਧਾਰ ਤੇ ਉਹਨੇ ਕਹਿੰਦੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਹੈ।
ਹੂੰ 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 ਗ੍ਰਿਫਤਾਰ ਹੋਇਆ, ਆਪਾਂ ਉਹਦੇ ਬੇਸ ਤੇ ਚੱਲਦੇ ਹਾਂ। ਹੂੰ
ਉਹਦਾ ਸੋਸ਼ਲ ਮੀਡੀਆ 'ਚ ਵੀ ਚੀਜ਼ਾਂ ਵਾਇਰਲ ਹੋਈਆਂ ਨੇ। ਉਹ ਤੋਂ ਬਾਅਦ ਜਿਹੜਾ ਟਹਿਣਾ ਸਾਹਿਬ, ਹਾਲਾਂਕਿ ਇਹਦੇ ਬਾਰੇ ਸਰ ਜਿਹੜੀ ਕਿ ਇਨਵੈਸਟੀਗੇਸ਼ਨ ਹੋ ਰਹੀ ਹੈ, ਤੇ ਜਿਹੜੇ ਹਰਭਜਨ ਸਿੰਘ ਬੈਦਵਾਨ ਨੇ, ਜਿਹੜੇ ਵੈਸਟਰਨ ਆਸਟ੍ਰੇਲੀਆ ਸਿੱਖ ਕੌਂਸਲ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਕਿਹਾ ਕਿ ਪੁਲਿਸ ਸਾਨੂੰ ਪੂਰਾ ਸਹਿਯੋਗ ਦੇ ਰਹੀ ਹੈ।
ਇਨਵੈਸਟੀਗੇਸ਼ਨ ਹੋ ਰਹੀ ਹੈ। ਹੂੰ ਹੂੰ
ਪਰ ਉਹਦੇ 'ਚ ਕੀ ਗੱਲ ਹੈ ਟਹਿਣਾ ਸਾਹਿਬ ਕਿ ਇਹ ਜਿਹੜਾ ਨਾ ਪਹਿਲਾਂ ਪੁਲਿਸ ਤੱਕ, ਐਡਮਿਨਿਸਟ੍ਰੇਸ਼ਨ ਤੱਕ, ਸਰਕਾਰ ਤੱਕ ਉਸ ਤਰੀਕੇ ਨਾਲ ਜਿਹੜਾ ਹੈਗਾ ਕਮਿਊਨੀਕੇਟ ਨਹੀਂ ਹੋਇਆ ਮਸਲਾ। ਉਹ ਕਿਉਂ ਨਹੀਂ ਹੋਇਆ?
ਹੂੰ ਹੂੰ
ਕਿਉਂਕਿ ਜਿੱਦਾਂ ਬਾਈਬਲ ਨੂੰ ਇਹ ਇੱਕ ਨਾਰਮਲ ਕਿਤਾਬ ਵਾਂਗ ਮੰਨਦੇ ਆ ਤੇ ਉਹਦੀ ਉਹਦੀ ਕੋਈ ਉਹ ਵੱਖਰੇ ਤਰੀਕੇ ਨਾਲ ਰੱਖਣ ਜਾਂ ਉਹਦੀ ਕੋਈ ਚੀਜ਼ ਨਹੀਂ।
ਮੰਨਦੇ ਹਾਂ,
ਤਾਂ ਆਪਾਂ ਆਪ ਵੀ ਦੇਖਿਆ ਕਿ ਬਾਈਬਲ ਤੁਹਾਨੂੰ ਵੈਸੇ ਵੰਡੀ ਜਾਂਦੀ ਹੈ।
ਤੇ ਵੰਡੀ ਜਾਂਦੇ ਆ, ਰੋਡ ਤੇ ਖੜੇ ਹੁੰਦੇ ਆ, ਉਹ ਵੀ ਵੰਡ ਦਿੰਦੇ ਆ। ਹਾਂ ਹੂੰ
ਹਾਂਜੀ ਹਾਂ, ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਹਨੂੰ ਐਜ਼ ਨਾਰਮਲ ਲਿਖਿਆ। ਪਰ ਜਦੋਂ ਹੁਣ ਇਹ ਗੱਲਬਾਤ ਅੱਗੇ ਗਈ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਸਾਡੇ ਲਿਵਿੰਗ ਗੁਰੂ ਨੇ, ਤਾਂ ਜਦੋਂ ਉਹਨਾਂ ਦੀ ਜਿਹੜੀ ਮਹਾਨਤਾ, ਉਹਨਾਂ ਦੀ ਪਵਿੱਤਰਤਾ, ਉਹਨਾਂ ਦਾ ਜਿਹੜਾ ਸਤਿਕਾਰ ਆ, ਉਹ ਤੋਂ ਬਾਅਦ ਜਿਹੜਾ ਹੈਗਾ ਕਿ ਉਹਨਾਂ ਨੇ ਟਹਿਣਾ ਸਾਹਿਬ ਇਹਨੂੰ ਜਾਣੀ ਕਿ ਇਹ ਜਿਹੜਾ ਇਹ ਕੀਤਾ।
ਹੂੰ ਤੁਹਾਨੂੰ ਦੱਸਿਆ ਉਹਨੂੰ ਮਤਲਬ ਇਸ ਢੰਗ ਦੇ ਨਾਲ ਪੁਲਿਸ ਨੇ ਐਕਸ਼ਨ ਲਿਆ। ਹੂੰ
ਹੁਣ ਇਸ ਜਿਹੜਾ ਨੌਜਵਾਨ ਆ ਟਹਿਣਾ ਸਾਹਿਬ, ਜਿਹੜਾ ਵੀਹ ਸਾਲਾ ਗ੍ਰਿਫਤਾਰ ਹੋਇਆ, ਹਾਲਾਂਕਿ ਉਹਨੂੰ ਕੋਰਟ 'ਚ ਪੇਸ਼ ਕੀਤਾ ਗਿਆ, ਕੀ ਹੈ ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ।
ਹੂੰ
ਕਹਿੰਦੇ ਇੱਥੇ ਅੱਸੀ ਏ ਦਾ ਜਿਹੜਾ ਜਿਹੜੀ ਧਾਰਾ ਲਾਈ ਗਈ ਹੈ, ਜਿਹੜੀ ਕਿ ਨਸਲੀ ਤੌਰ ਤੇ ਕਿਸੇ ਵਰਗ ਨੂੰ, ਕਿਸੇ ਲੋਕਾਂ ਨੂੰ ਪਰੇਸ਼ਾਨ ਕਰਨ ਦੀ ਧਾਰਾ ਹੈਗੀ ਆ।
ਹੂੰ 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 ਹੂੰ
ਤੇ ਇਹਦੇ ਤੇ ਟਹਿਣਾ ਸਾਹਿਬ ਹੁਣ ਇੱਕ ਤੁਸੀਂ ਥੋੜ੍ਹਾ ਜਿਹਾ ਉਹਦੇ ਤੇ ਵੀ ਥੋੜ੍ਹਾ ਚਾਨਣਾ ਪਾ ਦਿਓ ਕਿ ਮੈਲਬਰਨ ਦੇ ਵਿੱਚ ਵੀ ਇੱਕ ਵੱਡੀ ਇਕੱਤਰਤਾ ਜਿਹੜੀ ਕਿ ਇਸ ਮਾਮਲੇ ਦੇ ਵਿੱਚ ਲੈ ਕੇ ਹੋ ਰਹੀ ਹੈ।
ਹਾਂਜੀ, ਉਹ ਤਾਂ ਨਹੀਂ, ਉਹ ਇਸੇ ਮਾਮਲੇ ਨੂੰ ਲੈ ਕੇ ਹੀ ਹੈ।
ਹੂੰ
ਹੁਣ ਜਿਵੇਂ ਕਾਫੀ ਗੁਰੂ ਘਰ ਇੱਥੇ ਹੈਗੇ ਆ, ਜਿਵੇਂ ਟਾਰਨਟ ਗੁਰੂ ਘਰ ਹੈ, ਹਨਾ, ਤੇ ਆਪਣੇ ਹੋਰ ਜਿਵੇਂ ਕ੍ਰੇਗੀ ਬਰਨ ਹੈ, ਇਹਨਾਂ ਸਾਰਿਆਂ ਨੇ ਸਹਿਮਤੀ ਪ੍ਰਗਟ ਕਰਤੀ ਕਿ ਦਸ ਤਰੀਕ ਨੂੰ ਆਪਣੇ ਮੈਲਬਰਨ ਦੇ ਵਿੱਚ ਉੱਥੇ ਜਿਹੜਾ ਫੈਡਰਲ ਸਕੁਏਅਰ ਹੈ ਉੱਥੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਤੇ ਫਿਰ ਅਗਾਂਹ ਅੱਗੇ ਮੇਰੇ ਖਿਆਲ ਲਾਇਬ੍ਰੇਰੀ ਤੱਕ ਵੀ ਮਾਰਚ ਕਰਨਾ ਉਹ, ਤੇ ਉੱਥੇ ਫਿਰ ਸਾਰਾ ਇਹ ਸਾਰਾ ਇੱਕ ਤਰ੍ਹਾਂ ਦਾ ਪ੍ਰੋਟੈਸਟ ਪ੍ਰੈਸ਼ਰਾਈਜ਼ ਕਰਨਾ ਗੌਰਮੈਂਟ ਨੂੰ ਵੀ ਇਸ ਜਿਹੜਾ ਸੀਰੀਅਸ ਇਸ਼ੂ ਹੈਗਾ ਸਾਡੇ ਸਿੱਖ ਧਰਮ ਭਾਈਚਾਰੇ ਦਾ, ਤੇ ਇਹਨੂੰ ਤੁਸੀਂ ਆਪਣੇ ਢੰਗ ਦੇ ਨਾਲ ਹੈਂਡਲ ਕੀਤ ਕਰੋ।
ਜੀ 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 ਜੀ। ਜੀ।
ਤੇ ਉਮੀਦ ਹੈ ਵੀ ਉੱਥੇ ਹੋਰ ਵੀ ਲੋਕ ਜਿਹੜੇ ਉਹਨਾਂ ਨੇ ਕਾਲ ਇਹ ਦਿੱਤੀ ਹੈ ਵੀ ਸਾਰੇ ਜਿਹੜਾ ਸਿੱਖ ਭਾਈਚਾਰੇ ਦੇ ਲੋਕ ਉੱਥੇ ਇਕੱਠੇ ਹੋਣ।
ਜੀ। ਸੋ ਸਾਹਿਬ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਜਿਹੜੀ ਜਥੇਬੰਦੀਆਂ ਕਲੱਬਾਂ ਵੱਲੋਂ ਵੀ ਟਹਿਣਾ ਸਾਹਿਬ ਸੁਨੇਹਾ ਦਿੱਤਾ ਜਾ ਰਿਹਾ।
ਹੂੰ ਹਾਂ, ਈਵਨ ਕਈ ਮਤਲਬ ਐਮਪੀਜ਼ ਜਿਹੜੇ ਇੱਥੋਂ ਦੇ ਗੋਰੇ ਹੈਗੇ ਆ, ਉਹਨਾਂ ਨੇ ਵੀ ਇਸ ਘਟਨਾ ਦੀ ਕਾਫੀ ਨਿਖੇਧੀ ਕੀਤੀ ਹੈ।
ਹਾਂਜੀ ਜੀ
ਪੁਲਿਸ ਨੇ ਵੀ ਆਪਣਾ ਹੁਣ ਜਿਹੜਾ ਤੁਸੀਂ ਦੱਸ ਦਿੱਤਾ ਕਿ ਐਕਸ਼ਨ ਲਿਆ ਹੋਇਆ ਇਸ ਮਾਮਲੇ ਦੇ ਉੱਤੇ।
ਜੀ।
ਹਾਂਜੀ,
ਹਾਂ, ਸੋ ਬਿਲਕੁਲ ਇਹੀ ਗੱਲ ਆ ਜੀ। ਸੋ ਲੋੜ ਹੈਗੀ ਆ ਕਿ ਇਹ
ਤੇ ਦਿਓਲ ਸਾਹਿਬ, ਇਹ ਪਹਿਲਾਂ ਨਾ ਘਟਨਾ ਮੇਰਾ ਖਿਆਲ ਇਸ ਤਰ੍ਹਾਂ ਦੀਆਂ ਪਹਿਲਾਂ ਵੀ ਹੁੰਦੀਆਂ ਰਹੀਆਂ, ਜਿਵੇਂ ਆਪਣੇ ਨਹੀਂ ਪਤਾ ਨਹੀਂ ਕੌਣ ਇਹ ਏਜੰਸੀਆਂ ਹੋਰ ਪਿੱਛੇ ਕੀ ਚੱਲ ਰਿਹਾ ਥਿਊਰੀ ਹੈ।
ਹੂੰ ਹੂੰ
ਬ੍ਰਿਸਬੇਨ ਦੇ ਵਿੱਚ ਵੀ ਇਸ ਤਰ੍ਹਾਂ ਦੀ ਗੱਲ ਆਈ ਸੀ ਪਹਿਲਾਂ, ਉਹਨੇ ਇੱਕ ਮੰਦਿਰ ਦੇ ਉੱਤੇ ਨਾਅਰੇ ਲਿਖਤੇ ਸੀਗੇ, ਫਿਰ ਉਹ ਬਾਅਦ ਦੇ ਵਿੱਚ ਇਨਵੈਸਟੀਗੇਸ਼ਨ ਹੋਈ, ਕਹਿੰਦੇ ਸੀ ਵੀ ਇਹ ਮੰਦਿਰ ਵਾਲਿਆਂ ਨੇ ਆਪ ਹੀ ਲਿਖ ਦਿੱਤੇ ਆ। ਮਤਲਬ ਇਸ ਤਰ੍ਹਾਂ ਦਾ ਕੋਈ ਪਿੱਛੇ ਹੋ ਸਕਦਾ ਕੋਈ ਫੋਰਸ ਕੰਮ ਕਰ ਰਹੀ ਹੋਵੇ ਇਸ ਤਰ੍ਹਾਂ ਦੀ।
ਜੀ। ਹਾਂ, ਨਹੀਂ ਤੁਸੀਂ ਦੇਖੋ ਕਿ ਜਿਹੜਾ ਪੰਜਾਬ ਦੇ ਵਿੱਚ ਦੋ ਹਜ਼ਾਰ ਪੰਦਰਾਂ ਦਾ ਬਰਗਾੜੀ ਘਟਨਾਕ੍ਰਮ ਆ ਬੇਅਦਬੀ ਵਾਲਾ, ਉਹ ਤੋਂ ਬਾਅਦ ਟਹਿਣਾ ਸਾਹਿਬ ਕਿੱਥੋਂ ਤੱਕ ਜਾ ਕੇ ਗੱਲ ਪਹੁੰਚ ਗਈ, ਅੱਜ ਵੀ ਅਸੀਂ ਉਹਦਾ ਜਿਹੜਾ ਹੈ ਕੋਈ ਨਤੀਜਾ, ਕੋਈ ਉਹਦਾ ਰਿਜ਼ਲਟ ਕੱਢ ਨਹੀਂ ਸਕੇ।
ਹੂੰ ਹੂੰ ਜਾ ਕੇ ਹਾਂ ਜਾ ਕੇ ਹਾਂ
ਤੇ ਹੁਣ ਇਹ ਜਿਹੜਾ ਪਾੜਾ ਗਾ, ਇਹ ਦੁਨੀਆ ਭਰ ਦੇ ਵਿੱਚ ਵਸਦੇ ਜਿੱਥੇ ਵੀ ਸਿੱਖ ਵਸਦੇ ਆ ਉੱਥੇ ਵੀ ਇਹ ਪਾਇਆ ਪਾਏ ਜਾਣ ਦੇ ਯਤਨ ਹੋ ਰਹੇ ਆ।
ਹੂੰ ਹੂੰ ਜਾਣਦੇ ਹਾਂ, ਇਹ ਚੀਜ਼ਾਂ ਵੇਖਣੀਆਂ ਚਾਹੀਦੀਆਂ, ਇਹਨੂੰ ਸੀਰੀਅਸਲੀ ਲੈਣਾ ਚਾਹੀਦਾ।
ਹਾਂਜੀ, ਚਾਹੀਦਾ।
ਮਤਲਬ ਐਸਾ ਨਹੀਂ ਹੈਗਾ ਵੀ ਵੀ ਚਲੋ ਇਸ 'ਚ ਕੋਈ ਗੱਲ ਨਹੀਂ, ਇੱਕ ਆਮ ਗੱਲ ਹੈ।
ਹਾਂਜੀ ਜੀ ਜੀ
ਕਿਉਂਕਿ ਹੁਣ ਤੁਸੀਂ ਦੇਖੋ ਵੀ ਇਸ ਚੀਜ਼ ਨੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿੱਖਾਂ ਦੀ ਜਮਾਤ ਹੈ ਉਹਨੂੰ ਬਿਲਕੁਲ ਸਾਈਡ ਲਾਈਨ ਕਰਤਾ।
ਹੂੰ
ਹਾਲਾਂਕਿ ਕਾਰਨ ਹੋਰ ਵੀ ਹੈਗੇ ਆ, ਬਟ ਇਹ ਇੱਕ ਵੀ ਇੱਕ ਮੇਜਰ ਇਸ਼ੂ ਉਹਦੇ ਵਿੱਚ ਹੈਗਾ।
ਜੀ। ਹਾਂ ਬਿਲਕੁਲ, ਕਿਉਂਕਿ ਉਹਨਾਂ ਨੇ ਸ਼ੁਰੂਆਤੀ ਦੌਰ ਦੇ ਵਿੱਚ ਨਾ ਸਾਹਿਬ ਇਹਨੂੰ ਨਜਿੱਠਣ ਦੇ ਵਿੱਚ ਉਸ ਤਰੀਕੇ ਦੀ ਪਹੁੰਚ ਨਹੀਂ ਬਣਾਈ।
ਹਾਂ ਹਾਂ ਵੀ ਪਹੁੰਚ ਨਹੀਂ ਬਣਾਈ। ਹਾਂ, ਇਹ
ਹਾਂ, ਹਾਲਾਂਕਿ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਭੂਮਿਕਾ ਗਈ।
ਭੂਮਿਕਾ ਹੈਗੀ, ਬਟ ਉਹਨੂੰ ਬਤੌਰ ਸਰਕਾਰ ਹੈਂਡਲ ਕਰਨਾ ਜ਼ਰੂਰੀ ਸੀਗਾ।
ਹਾਂ
ਹਾਂਜੀ, ਚਲੋ ਖੈਰ ਆਪਾਂ ਪੰਜਾਬ ਵੱਲ ਫਿਰ ਕਰਾਂਗੇ ਤੇ ਆਪਾਂ ਆਸਟ੍ਰੇਲੀਆ ਤੇ ਫੋਕਸ ਰੱਖਦੇ ਹਾਂ ਆਪਣੀ ਗੱਲਬਾਤ।
ਜੀ ਜੀ ਜੀ। ਸੋ ਇਹੀ ਹੈ ਟਹਿਣਾ ਸਾਹਿਬ ਗੱਲਬਾਤ ਕੀ ਕਿ ਆਪਾਂ ਇਹ ਸਾਰੇ ਇਹੋ ਜਿਹੇ ਜਦੋਂ ਮੁੱਦੇ ਆ ਜਾਂਦੇ ਆ ਤਾਂ ਉਦੋਂ ਬਹੁਤ ਜਿਹੜਾ ਹੈਗਾ ਕਹਿ ਸਕਦੇ ਹਾਂ ਕਿ ਉਹਨੂੰ ਬੜ ਬਰੀਕ ਨਜ਼ਰ ਦੇ ਨਾਲ ਦੇਖਣ ਦੀ ਜਿਹੜੀ ਗੱਲ ਬਣਦੀ ਹੈ।
ਹੂੰ
ਇੱਕ ਇੰਨੀ ਛੇਤੀ ਉਹਦੇ 'ਤੇ ਆਪਾਂ ਨੂੰ ਭੜਕਾਹਟ ਵੀ ਨਹੀਂ ਕਰਨੀ ਚਾਹੀਦੀ, ਇੰਨੀ ਛੇਤੀ ਸਾਨੂੰ ਰਿਐਕਸ਼ਨ ਵੀ ਨਹੀਂ ਕਰਨਾ ਚਾਹੀਦਾ, ਪਰ ਉਹਦੇ ਪਿੱਛੇ ਵਰਤਾਰੇ ਨੂੰ ਸਮਝਣ ਦਾ ਯਤਨ ਕਰਨਾ ਚਾਹੀਦਾ ਅਤੇ ਇੱਥੋਂ ਦੇ ਲਾਅ ਮੁਤਾਬਕ, ਇੱਥੋਂ ਦੇ ਕਾਨੂੰਨ ਮੁਤਾਬਕ ਇਹ ਚੀਜ਼ ਦੇ ਉੱਤੇ ਸਾਨੂੰ ਜ਼ੋਰ ਦੇਣਾ ਚਾਹੀਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਦੀ ਐਡਮਿਨਿਸਟ੍ਰੇਸ਼ਨ ਨੂੰ, ਸਰਕਾਰ ਨੂੰ, ਸਾਰਿਆਂ ਨੂੰ ਅਗ ਅਵਗਤ ਕਰਾਇਆ ਜਾਵੇ ਤਾਂ ਕਿ ਘਟਨਾਵਾਂ ਅੱਗੇ ਨਾ ਘਟਣ।
ਹਾਂਜੀ ਹੂੰ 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 ਹੂੰ
ਦੂਜੀ ਗੱਲ ਹੈ ਕਿ ਜਿੱਥੇ ਗੁਰੂ ਘਰ ਨੇ, ਜਿੱਥੇ ਸਾਡੀਆਂ ਜਾਂ ਸਾਡੇ ਜਿੱਥੇ ਸਾਡੀ ਗੈਦਰਿੰਗ ਹੁੰਦੀ ਆ, ਉਹ ਏਰੀਆ ਦੇ ਵਿੱਚ ਅਸੀਂ ਆਪਣਾ ਸੀ ਸੀ ਟੀ ਵੀ ਜਾਂ ਹੋਰ ਇਹੋ ਜਿਹਾ ਪ੍ਰਬੰਧ ਕਰਕੇ ਜ਼ਰੂਰ ਰੱਖੀਏ ਤਾਂ ਕਿ ਜੇ ਕੋਈ ਗਲਤ ਅਨਸਰ ਇਹੋ ਜਿਹਾ ਕਰਦਾ ਤਾਂ ਫੌਰੀ ਤੌਰ ਦੇ ਉੱਤੇ ਸਾਨੂੰ ਉਹਦੇ 'ਤੇ ਐਕਸ਼ਨ ਲਿਆ ਜਾ ਸਕੇ, ਪਛਾਣ ਹੋ ਸਕੇ ਜੀ, ਹੈ ਨਾ।
ਹੂੰ ਲਿਆ ਜਾ ਸਕੇ, ਪਛਾਣ ਹੋ ਸਕੇ ਬੰਦਾ ਹੈ ਕੌਣ।
ਤੇ ਉਹ ਜਿੱਦਾਂ ਹੁਣ ਪਿਛਲੇ ਦਿਨੀ ਆਪਾਂ ਗੱਲ ਕੀਤੀ ਸੀ, ਗੁਰੂ ਘਰ ਦੇ ਵਿੱਚ ਇੱਕ ਉਹ ਕਵੀਸ਼ਰ ਨੇ ਕਹਿਤਾ ਸੀ ਵੀ ਉੱਥੇ ਸੀਸੀਟੀਵੀ ਕੈਮਰਾ ਲੱਗੇ ਹੋਏ ਸੀ, ਉਹ ਕਿੰਨਾ ਇਤਰਾਜ਼ ਪ੍ਰਗਟ ਕੀਤਾ ਸੀ ਨਾ, ਤਾਂ ਉਹ ਜ਼ਰੂਰੀ ਵੀ ਆ।
ਹਾਂਜੀ ਹਾਂਜੀ ਹਾਂ, ਉਹ ਜ਼ਰੂਰੀ ਹੈ।
ਹਾਂਜੀ
ਅੱਜ ਦੇ ਸਮੇਂ ਮੁਤਾਬਕ ਨਾ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਤੇ ਉਹ ਚੀਜ਼ਾਂ ਜ਼ਰੂਰੀ ਹੈ, ਅੰਦਰ ਸਕੈਨਰ ਰਹਿਣਾ ਹੀ ਪਊਗਾ।
ਜੀ ਜੀ
ਜੇ ਕੋਈ ਨਹੀਂ ਕਿਸੇ ਨੂੰ ਵਾਰਾ ਖਾਂਦੀ ਤਾਂ ਉਸ ਦੇ ਨਾਲ ਨਾ ਕਰੇ, ਪਰ ਮੈਨੂੰ ਲੱਗਦਾ ਵੀ ਇਹ ਚੀਜ਼ ਨੂੰ ਹੁਣ ਜ਼ਰੂਰੀ ਬਣ ਗਿਆ ਅੰਗ।
ਜੀ ਬਿਲਕੁਲ ਜੀ। ਟਹਿਣਾ ਸਾਹਿਬ, ਫਿਰ ਇਹਦੇ ਨਾਲ ਆਪਾਂ ਲਈਏ ਇਜਾਜ਼ਤ ਜੀ।
ਹਾਂਜੀ, ਫਿਰ ਆਪਾਂ ਮਿਲਦੇ ਹਾਂ ਆਪਾਂ ਅਗਲੇ ਹਫ਼ਤੇ।
ਜੀ ਸੋ ਬਿਲਕੁਲ ਜੀ, ਤੁਸੀਂ C seven Australia ਤੇ Oznama ਨਾਲ ਇਸ ਤਰੀਕੇ ਨਾਲ ਜੁੜੇ ਰਹਿਣਾ।
ਹਾਂਜੀ।
ਅਸੀਂ ਖਬਰਸਾਰ ਗੱਲਬਾਤ ਲੈ ਕੇ ਤੁਹਾਡੇ ਸਨਮੁਖ ਹਾਜ਼ਰ ਹੁੰਦੇ ਰਵਾਂਗੇ ਤੇ ਉਮੀਦ ਹੈ ਕਿ ਤੁਸੀਂ ਸਾਡਾ ਸਾਥ ਦਿਓਗੇ। ਉਮੀਦ ਹੈ ਕਿ ਤੁਸੀਂ C seven Australia ਦੇ ਚੈਨਲ ਨੂੰ ਸਬਸਕ੍ਰਾਈਬ ਕਰ ਚੁੱਕੇ।